ਦੀਪਕ ਜੀ, ਇਹ ਦੱਸਿਓ, ਹਰਿਆਣਾ ਚੋਣਾਂ ਤੋਂ ਪਹਿਲਾਂ ਹੁਣ ਡੇਰਾ ਸਿਰਸਾ ਮੁਖੀ ਦੁਬਾਰਾ ਜੇਲ੍ਹ ਤੋਂ ਬਾਹਰ ਆ ਗਿਆ ਤੇ ਇਸ ਤਰ੍ਹਾਂ ਹੁਣ ਕਿੰਨੀ ਵਾਰ ਹੋ ਚੁੱਕਾ, ਸਰਕਾਰ ਬੜੀ ਦਿਆਲ ਹੋ ਜਾਂਦੀ ਹੈ ਡੇਰਾ ਮੁਖੀ ਤੇ।
ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਦਰਸ਼ਨਾਂ ਲਈ ਫਿਰ ਤੋਂ ਹਾਜ਼ਰ ਹਾਂ।
ਹੂੰ
ਤੁਸੀਂ ਆਪੋ ਆਪਣੇ ਘਰ 'ਚ ਰਹਿਣਾ, ਕਿਸੇ ਨੇ ਇੱਥੇ ਨਹੀਂ ਆਉਣਾ। ਜਿਵੇਂ ਹੀ ਸੇਵਾਦਾਰ ਜ਼ਿੰਮੇਵਾਰ ਤੁਹਾਨੂੰ ਦੱਸਣ, ਤੁਸੀਂ ਉਵੇਂ ਹੀ ਸੇਵਾ ਨਿਭਾਉਣੀ ਹੈ।
ਹੂੰ
ਸਭ ਨੂੰ ਮੇਰਾ ਆਸ਼ੀਰਵਾਦ। ਇਹ ਮੈਂ ਨਹੀਂ ਕਹਿ ਰਿਹਾ ਜੀ, ਡੇਰਾ ਸਿਰਸਾ ਮੁਖੀ ਨੇ ਬਾਹਰ ਆ ਕੇ ਕਿਹਾ।
ਜੀ।
ਬਾਹਰ ਆਉਂਦਿਆਂ ਹੀ ਯੂਪੀ ਦੇ ਉੱਤਰ ਪ੍ਰਦੇਸ਼ ਦੇ ਬਾਗਪਤ ਦੇ ਵਿੱਚ ਬਰਨਾਵਾ ਜਿਹੜਾ ਉਹਦਾ ਆਸ਼ਰਮ ਹੈ, ਉਹਦੇ ਵਿੱਚ ਪਹੁੰਚਦਿਆਂ ਹੀ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ram rahim ਨੇ 23 ਸਕਿੰਟ ਦੀ ਇੱਕ ਵੀਡੀਓ ਜਾਰੀ ਕੀਤੀ ਹੈ।
ਹੂੰ ਹੂੰ
ਉਸ ਦੇ ਵਿੱਚ ਇਹ ਲਾਈਨ ਗੌਰ ਕਰਨ ਵਾਲੀ ਜਿਹੜੀ ਉਹ ਕਹਿੰਦੇ ਆ, ਜਿਵੇਂ ਹੀ ਸੇਵਾਦਾਰ ਜ਼ਿੰਮੇਵਾਰ ਤੁਹਾਨੂੰ ਦੱਸਣ, ਤੁਸੀਂ ਉਸ ਹਿਸਾਬ ਨਾਲ ਹੀ ਸੇਵਾ ਕਰਨੀ ਜੀ।
ਹੂੰ
ਮਤਲਬ ਫਿਰ ਸੇਵਾ ਚੋਣਾਂ ਦੀ ਉਹ ਕਰਨੀ ਹੈ, ਚੋਣਾਂ ਲਈ ਉਹ ਤਾਂ ਬਾਹਰ ਲਿਆਂਦਾ।
ਹੂੰ
ਸੋ ਆਉਂਦੇ ਹੀ ਕੰਮ ਕਰਤਾ, ਜਿਨ੍ਹਾਂ ਨੇ ਮਤਲਬ ਡਿਊਟੀ ਦਿੱਤੀ ਉਹਨਾਂ ਦੀ ਡਿਊਟੀ ਬਜਾਤੀ ਆਉਂਦੀ, ਕਾਰਵਾਈ ਸ਼ੁਰੂ ਹੋ ਗਈ, ਚੋਣ ਪ੍ਰਚਾਰ ਸ਼ੁਰੂ ਹੋ ਗਿਆ।
ਜੀ।
ਜਦੋਂ ਜਦੋਂ ਚੋਣਾਂ ਹੁੰਦੀਆਂ ਤਦ ਤਦ ਜ਼ਰੂਰ ਪੈਰੋਲ ਤੇ ਡੇਰਾ ਸਿਰਸਾ ਮੁਖੀ ਬਾਹਰ ਹੁੰਦਾ।
ਹੂੰ
ਤਰਲੋ ਮੱਛੀ ਤਾਂ ਹਾਲ ਹੀ ਹੋਈਆਂ ਲੋਕ ਸਭਾ ਚੋਣਾਂ ਦੇ ਲਈ ਵੀ ਹੋ ਰਿਹਾ, 14 ਦਿਨ ਦੀ ਪੈਰੋਲ ਮੰਗੀ ਸੀ।
ਜੀ।
ਉਹ ਤਾਂ ਕੋਰਟ ਦੀ ਸਖਤੀ ਦੇ ਮੂਹਰੇ ਭਾਜਪਾ ਦੀ ਚੱਲੀ ਨਹੀਂ। ਅਜੇ 2 ਦਿਨ ਹੀ ਬੀਤੇ ਨੇ।
ਹੂੰ
2 ਦਿਨ ਪਹਿਲਾਂ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਚੇਚੇ ਤੌਰ ਤੇ ਹਰਿਆਣਾ ਸਰਕਾਰ ਨੂੰ ਇਹ ਹਦਾਇਤ ਜਾਂ ਟਿੱਪਣੀ ਕਰਦਿਆਂ ਕਿਹਾ ਸੀ ਕਿ ਗੁਰਮੀਤ ਸਿੰਘ ram rahim ਨੂੰ ਸੋਚ ਸਮਝ ਕੇ ਫਰਲੋ ਦਿਓ।
ਹੂੰ
ਤੇ ਅਗਲੇ ਕਹਿਣਗੇ ਅਸੀਂ ਪੂਰਾ ਸੋਚ ਸਮਝ ਕੇ ਦਿੱਤਾ ਜੀ।
ਜੀ।
ਸਾਡੀ ਸੋਚ ਕਹਿੰਦੀ ਹੈ ਕਿ ਉਹਦੇ ਬਾਹਰ ਆਉਣ ਨਾਲ ਸਾਨੂੰ ਪੋਲੀਟੀਕਲੀ ਫਾਇਦਾ ਹੁੰਦਾ ਤਾਂ ਅਸੀਂ ਸੋਚ ਕੇ ਹੀ ਫੈਸਲਾ ਕਰ ਰਹੇ ਹਾਂ ਨਾ।
ਹੂੰ
ਸੋ ਉਹਨਾਂ ਨੇ ਸਮਾਜ ਦਾ, ਕਾਨੂੰਨ ਦਾ ਥੋੜਾ ਸੋਚਣਾ, ਉਹਨਾਂ ਨੇ ਤਾਂ ਆਪਣੀਆਂ ਵੋਟਾਂ ਦਾ ਸੋਚਣਾ।
ਹੂੰ
ਗੁਰਮੀਤ ਸਿੰਘ ram rahim ਹਰਿਆਣੇ ਦੀਆਂ ਚੋਣਾਂ ਹੋਣ, ਪੰਜਾਬ ਦੀਆਂ ਚੋਣਾਂ ਹੋਣ, ਪੰਚਾਇਤੀ ਚੋਣਾਂ ਹੋਣ, ਵਿਧਾਨ ਸਭਾ ਚੋਣਾਂ ਹੋਣ, ਫਰਲੋ ਤੇ ਬਾਹਰ ਰਿਹਾ।
ਹੂੰ
ਹੁਣ ਤੱਕ 10 ਵਾਰ ਉਹਨੂੰ ਪੈਰੋਲ ਮਿਲ ਚੁੱਕੀ ਹੈ।
ਜੀ।
ਬੇਸ਼ੱਕ ਲੰਘੇ ਦਿਨੀ ਸੀਬੀਆਈ ਦੀ ਅਦਾਲਤ ਦੇ ਫੈਸਲੇ ਦੇ ਉਲਟ ਜਾ ਕੇ ਹਾਈ ਕੋਰਟ ਨੇ ਉਸ ਨੂੰ 27 ਮਈ 2024 ਨੂੰ ਜਿਹੜਾ ਸੀਬੀਆਈ ਨੇ ਉਹਨੂੰ ਰਣਜੀਤ ਸਿੰਘ ਕਤਲकांड ਮਾਮਲੇ ਸੀ ਉਹ 'ਚ 5 ਜਣੇ ਸਣੇ ਬਰੀ ਕੀਤਾ ਹੋਵੇ, ਪਰ ਡੇਰਾ ਸਿਰਸਾ ਮੁਖੀ ਹੁਣ ਵੀ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲੇ 'ਚ ਔਰ ਪੱਤਰਕਾਰ ਛਤਰਪਤੀ ਦੇ ਕਤਲ ਦੇ ਮਾਮਲੇ 'ਚ, ਦੋਨਾਂ ਮਾਮਲਿਆਂ ਦੇ ਵਿੱਚ ਸਜ਼ਾ ਜਾਬਤਾ ਤੇ ਪਰ ਉਹ ਹੁਣ ਤੱਕ 10 ਵਾਰ ਪੈਰੋਲ ਤੇ ਬਾਹਰ ਆਇਆ।
ਹੂੰ ਹੂੰ ਜੀ। ਜੀ।
10 ਵਾਰ ਚੋਂ ਵਿਜੇ ਜੀ 6 ਵਾਰ ਮੌਕਾ ਉਹ ਹੈ ਜਦੋਂ ਚੋਣਾਂ ਨੇ।
ਹੂੰ
ਮਤਲਬ ਚੋਣਾਂ ਤੇ ਫਰਲੋ ਨਾਲ ਨਾਲ ਚੱਲਦੀ ਹੈ।
ਹੂੰ
ਆ ਮੇਰੇ ਮੂਹਰੇ ਪੂਰੀ ਸੂਚੀ ਪਈ ਹੈ। ਪਹਿਲੀ ਵਾਰ ਟੈਸਟਿੰਗ ਵਜੋਂ ਇੱਕ ਦਿਨ ਦੀ ਪੈਰੋਲ ਮਿਲੀ।
ਹੂੰ
ਵੈਸੇ ਮੈਨੂੰ ਬਾਰ-ਬਾਰ ਉਹ ਤਹਿਸੀਲਦਾਰ ਚੇਤੇ ਆਉਂਦਾ ਜਿਹਨੇ ਕਮਾਲ ਕਰਤਾ ਸੀ।
ਜੀ।
ਸਾਰਾ ਕੁਝ ਓਕੇ ਹੋ ਕੇ ਆ ਗਿਆ ਕਿ ਬਾਬੇ ਨੂੰ ਫਰਲੋ ਦੇ ਦਿਓ, ਪਰ ਪੈਰੋਲ ਤੇ ਭੇਜ ਦਿਓ। ਤਹਿਸੀਲਦਾਰ ਕਹਿੰਦਾ ਜੀ ਕਾਹਦੇ ਨਾਂ ਤੇ ਮੰਗੀ ਆ? ਕਹਿੰਦਾ ਜੀ ਮੇਰੀ ਖੇਤੀ ਉਜੜਦੀ ਹੈ।
ਹੂੰ
ਉਹ ਕਹਿੰਦਾ ਤੇਰੇ ਨਾਂ ਤੇ ਤਾਂ ਜ਼ਮੀਨ ਹੀ ਨਹੀਂ ਗੀ, ਜ਼ਮੀਨ ਤਾਂ ਤੇਰੇ ਟਰਸਟ ਦੇ ਨਾਂ ਤੇ ਹੈ, ਤੇਰੀ ਸੰਸਥਾ ਦੇ ਨਾਂ ਤੇ ਹੈ, ਤੇ ਉੱਥੇ ਬਹੁਤ ਜਨਤਾ ਉਹਦੇ ਵਿੱਚ ਸਾਂਭਣ ਵਾਲੀ, ਤੇਰੇ ਨਾਂ ਤੇ ਕਿਹੜੀ ਜ਼ਮੀਨ ਹੈ ਜਿਹੜਾ ਤੇਰੀ ਖੇਤੀ ਉਜੜਦੀ ਹੈ, ਮੈਂ ਨਹੀਂ ਦਿੰਦਾ।
ਜੀ। ਜੀ। ਹੂੰ
ਕਦੇ ਜੀ ਮਾਤਾ ਦੇ ਇਲਾਜ ਲਈ, ਕਦੇ ਪਤਨੀ ਦੇ ਨਾਂ ਤੇ, ਬਹੁਤ ਕੋਸ਼ਿਸ਼ਾਂ ਕੀਤੀਆਂ। ਫਿਰ ਆਖਰ 24 ਅਕਤੂਬਰ 2020 ਨੂੰ ਇੱਕ ਦਿਨ ਦੀ ਪੈਰੋਲ ਮਿਲੀ ਤੇ ਕਹਿੰਦੇ ਜੀ ram rahim ਹੋਰਾਂ ਨੂੰ ਆਪਣੀ ਮਾਂ ਦੀ ਬਿਮਾਰੀ ਦੇ ਕਾਰਨ ਇੱਕ ਦਿਨ ਦੀ ਪੈਰੋਲ ਮਿਲੀ।
ਹੂੰ ਹੂੰ
ਇਹੀ ਦੁਬਾਰਾ ਟੈਸਟਿੰਗ ਫਿਰ 21 ਮਈ 2021 ਨੂੰ ਦੂਜੀ ਵਾਰ ਹੋਈ, ਫਿਰ ਇੱਕ ਦਿਨ ਦੀ ਪੈਰੋਲ ਮਿਲੀ ਤੇ ਦੁਬਾਰਾ ਮਾਂ ਦੇ ਬਿਮਾਰ ਹੋਣ ਦੇ ਨਾਤੇ ਹੀ ਮਿਲੀ।
ਜੀ।
ਸੋ ਇਹ 2 ਦਿਨਾਂ ਦੀ ਪੈਰੋਲ ਟੈਸਟਿੰਗ ਸੀ ਕਿ ਵਿਰੋਧ ਕਰਨ ਵਾਲੀਆਂ ਧਿਰਾਂ ਕਿੰਨੀ ਉੱਚੀ ਸੁਰ 'ਚ ਬੋਲ ਪਾਉਂਦੀਆਂ ਨੇ।
ਹੂੰ ਹੂੰ
ਜਦੋਂ ਇਹ ਟੈਸਟ 'ਚ ਪਾਸ ਹੋ ਗਈ ਸਰਕਾਰ ਕਿ ਲੈ ਵੀ ਆਪਣਾ ਕੰਮ ਚੱਲ ਪਿਆ, ਤੇ ਫਿਰ ਜਿੱਦਾਂ ਹੀ 2022 ਚੜ੍ਹਿਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ, 2022 ਦੇ ਵਿੱਚ ਤਿੰਨ ਵਾਰ ਬਾਬੇ ਨੂੰ ਪੈਰੋਲ ਮਿਲੀ।
ਹੂੰ
ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ram rahim ਤੀਜੀ ਵਾਰ 7 ਫਰਵਰੀ 2022 ਨੂੰ 21 ਦਿਨਾਂ ਦੀ ਪੈਰੋਲ ਤੇ ਆਇਆ।
ਹੂੰ ਹੂੰ
ਜੂਨ 2022 ਦੇ ਵਿੱਚ ਫਿਰ ਪੂਰੇ 1 ਮਹੀਨੇ ਦੀ ਪੈਰੋਲ ਤੇ ਆ ਗਿਆ।
ਜੀ।
ਫਿਰ ਅਕਤੂਬਰ 2022 ਚ 40 ਦਿਨਾਂ ਦੀ ਪੈਰੋਲ ਤੇ ਆ ਗਿਆ। ਮਤਲਬ ਹੁਣ ਅਕਤੂਬਰ ਵਾਲੀ ਪੈਰੋਲ 40 ਦਿਨਾਂ ਦੀ ਜੇ ਹੈਗੀ ਆ ਤਾਂ ਤੁਸੀਂ ਹਿਸਾਬ ਲਾ ਲਓ ਜਾ ਕੇ ਉਹ ਮਤਲਬ ਨਵੰਬਰ ਤੱਕ ਨਿਬੜੂਗੀ ਹੈਂ। ਫਿਰ ਅੱਗੇ ਬਚਿਆ ਕਿ ਦਸੰਬਰ ਜਨਵਰੀ 'ਚ ਫਿਰ ਪੈਰੋਲ ਮਿਲ ਗਈ, ਜਨਵਰੀ 2023 'ਚ ਫਿਰ 40 ਦਿਨਾਂ ਦੀ ਪੈਰੋਲ ਆ, ਹੈ ਨਾ।
ਹੂੰ ਜੀ।
ਹੁਣ ਜਨਵਰੀ ਵਾਲੀ ਫਰਵਰੀ 'ਚ ਜਾ ਕੇ ਮੁੱਕਣੀ ਆ ਤੇ ਮਾਰਚ ਅਪ੍ਰੈਲ ਲੰਘਿਆ ਨਹੀਂ ਕਿ ਮਈ ਜੂਨ 'ਚ ਫਿਰ ਤਿਆਰੀ ਹੈ। 20 ਜੁਲਾਈ 2023 ਨੂੰ ਫਿਰ ਮਹੀਨੇ ਦੀ ਪੈਰੋਲ ਮਿਲ ਗਈ ਹੈ।
ਹੂੰ
ਨਵੰਬਰ 2023 ਨੂੰ ਫਿਰ 29 ਦਿਨ ਦੀ, 22 'ਚ ਵੀ ਤਿੰਨ ਵਾਰ ਪੈਰੋਲ ਮਿਲੀ ਹੈ, ਤੇ ਇਸੇ ਤਰ੍ਹਾਂ 23 ਦੇ ਵਿੱਚ ਵੀ ਤਿੰਨ ਵਾਰ ਪੈਰੋਲ ਮਿਲੀ ਤੇ 24 ਚੜ੍ਹਿਆ ਨਹੀਂ, ਨਵੰਬਰ 2023 ਨੂੰ 29 ਦਿਨਾਂ ਦੀ ਪੈਰੋਲ ਹੈ।
ਜੀ।
ਮਤਲਬ ਜੇ ਨਵੰਬਰ ਪੂਰਾ ਵੀ ਲਾ ਲਓ ਤਾਂ ਅੱਗੇ ਦਸੰਬਰ ਹੈ, 19 ਜਨਵਰੀ ਨੂੰ ਫੇਰ ਪੈਰੋਲ ਮਿਲ ਗਈ 40 60 ਦਿਨਾਂ ਦੀ, 2 ਮਹੀਨਿਆਂ ਦੀ ਇਕੱਠੀ।
ਹੂੰ ਹੂੰ
ਤੇ ਉਹ ਤੋਂ ਬਾਅਦ 12 ਅਗਸਤ ਨੂੰ ਹੁਣ ਫੇਰ ਪੈਰੋਲ ਤੇ ਆ ਬਾਬਾ। ਵੈਸੇ ਵਿਚਾਲੇ ਲੰਘ ਕੇ ਹਟੀਆਂ ਲੋਕ ਸਭਾ ਚੋਣਾਂ, ਉਸ ਸਮੇਂ ਜ਼ੋਰ ਮਾਰ ਲਿਆ ਸੀਗਾ।
ਹੂੰ
ਸੋ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 10 ਵਾਰ ਪੈਰੋਲ ਆ। ਮਤਲਬ ਮੈਨੂੰ ਐਂ ਲੱਗਦਾ ਕਿ ਜਿਵੇਂ ਬਾਬਾ ਅੰਦਰ ਆਰਾਮ ਕਰਨ ਜਾਂਦਾ, ਸਜ਼ਾ ਤੋਂ ਬਾਹਰ ਕੱਟ ਰਿਹਾ ਵਿਚਾਰਾ,
ਜੀ।
ਜਿੰਨੀ ਦੇਰ ਉਹ ਬਾਹਰ ਆ ਜਾਂਦਾ ਛੇਤੀ, ਹੈ ਨਾ। ਸੋ ਇਹ ਸਿਸਟਮ।
ਹੂੰ
ਤੇ ਫਿਰ ਹੁਣ ਇਹ ਜਿਹੜੀ 10 ਵਾਰ ਪੈਰੋਲ ਹੈ, ਇਹਦੇ ਵਿੱਚੋਂ 6 ਵਾਰ ਚੋਣਾਂ ਸੀ।
ਜੀ।
ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ 2022 ਚ, ਉਹਨਾਂ ਦਿਨਾਂ 'ਚ ਬਾਬੇ ਨੂੰ 21 ਦਿਨਾਂ ਦੀ ਪੈਰੋਲ ਸੀ।
ਹੂੰ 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 ਹੂੰ
ਹਰਿਆਣਾ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਜੂਨ 2022 ਚ, ਬਾਬਾ 30 ਦਿਨਾਂ ਲਈ ਬਾਹਰ ਸੀ।
ਜੀ। ਹੂੰ।
ਆਦਮਪੁਰ ਉਪਚੋਣ ਹੋਈ ਅਕਤੂਬਰ 2022 ਦੇ ਵਿੱਚ, ਡੇਰਾ ਸਿਰਸਾ ਮੁਖੀ ਨੂੰ 40 ਦਿਨਾਂ ਦੀ ਪਰੋਲ ਸੀ।
ਹੂੰ।
ਹਰਿਆਣਾ 'ਚ ਪੰਚਾਇਤੀ ਚੋਣਾਂ ਹੋਈਆਂ ਜੁਲਾਈ 2023 'ਚ, ਡੇਰਾ ਸਿਰਸਾ ਮੁਖੀ ਨੂੰ 30 ਦਿਨਾਂ ਦੀ ਪਰੋਲ ਸੀ।
ਜੀ।
ਰਾਜਸਥਾਨ ਵਿਧਾਨ ਸਭਾ ਚੋਣਾਂ 'ਚ, ਮਤਲਬ ਚੋਣਾਂ ਸੀਗੀਆਂ ਰਾਜਸਥਾਨ ਦੇ ਵਿੱਚ, ਵਿਧਾਨ ਸਭਾ ਚੋਣਾਂ ਸੀ, ਤਾਂ ਨਵੰਬਰ 2023 ਦੇ ਵਿੱਚ 29 ਦਿਨਾਂ ਦੀ ਪਰੋਲ ਮਿਲ ਗਈ।
ਹੂੰ।
ਤੇ ਹੁਣ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਆ, ਕਿਸੇ ਵੀ ਸਮੇਂ ਐਲਾਨ ਹੋ ਸਕਦਾ, ਤੇ ਸਿਰਸਾ ਮੁਖੀ ਨੂੰ 21 ਦਿਨਾਂ ਦੀ ਪਰੋਲ ਆ। ਮੈਨੂੰ ਯਾਦ ਆ ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਐਸਜੀਪੀਸੀ ਪਹੁੰਚੀ ਸੀ।
ਹੂੰ ਹੂੰ।
ਐਸਜੀਪੀਸੀ ਨੇ ਕੰਪਲੇਂਟ ਕੀਤੀ ਕਿ ਬਈ ਇਹਨੂੰ ਪੈਰੋਲ ਦਰ ਪੈਰੋਲ ਮਿਲ ਜਾਂਦੀ ਹੈ, ਜਿਹੜੇ ਸਜ਼ਾ ਯਾਫਤਾ ਨੇ, ਬੰਦੀ ਸਿੰਘ ਨੇ, ਉਹ ਸਜ਼ਾ ਵੀ ਪੂਰੀਆਂ ਕਰ ਚੁੱਕੇ ਨੇ, ਉਮਰ ਦਰਾਜ ਵੀ ਨੇ, ਉਹ ਕੀ ਦੇਸ਼ ਦੀਆਂ ਹੋਰ ਕਿੰਨੀਆਂ ਜੇਲ੍ਹਾਂ ਦੇ ਵਿੱਚ ਕਿੰਨੇ ਹੀ ਵਿਅਕਤੀ ਨੇ ਜਿਨ੍ਹਾਂ ਦੀਆਂ ਵੱਖੋ ਵੱਖ ਮਾਮਲਿਆਂ 'ਚ ਉਹਨੂੰ ਸਜ਼ਾ ਹੋਈ, ਕਾਨੂੰਨ ਨੇ ਸਜ਼ਾ ਸੁਣਾਈ, ਉਹ ਸਜ਼ਾ ਭੋਗ ਲਈ ਉਹਨਾਂ ਨੇ, ਉਹ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ।
ਜੀ। ਜੀ।
ਤੇ ਇੱਥੇ ਸਰਕਾਰ ਮਿਹਰਬਾਨ ਇੰਨੀ ਆ ਕਿ ਫਰਲੋ ਤੇ ਫਰਲੋ, ਪੈਰੋਲ ਤੇ ਪੈਰੋਲ। ਸੋ ਇਸ ਨੂੰ ਚੋਣਾਂ ਨਾਲ ਜੋੜ ਕੇ ਹੀ ਦੇਖਿਆ ਜਾ ਰਿਹਾ ਤੇ ਇਹਦਾ ਫਾਇਦਾ, ਕਿਉਂਕਿ ਸਭ ਨੂੰ ਪਤਾ ਹੈ ਕਿ 2014 ਦੀਆਂ ਵਿਧਾਨ ਸਭਾ ਚੋਣਾਂ 'ਚ ਭਾਜਪਾ ਨੂੰ ਫਾਇਦਾ ਹੋਇਆ।
ਹੂੰ। ਜੀ।
ਵੈਸੇ ਪੰਜਾਬ 'ਚ ਵੀ, ਰਾਜਸਥਾਨ 'ਚ ਵੀ ਅਸਰ ਰੱਖਦਾ, ਹਿਮਾਚਲ ਤੱਕ ਮਾਰ ਪੈਂਦੀ ਆ ਹੈ। ਪਰ ਬੇਸ਼ੱਕ 2019 ਦੇ ਵਿੱਚ ਜਦੋਂ ਅੰਦਰ ਸੀਗਾ ਤਾਂ ਵੀ ਐਮਐਲਏ ਮੰਤਰੀ ਡੇਰੇ ਨਾਲ ਸੰਪਰਕ ਸਾਧਦੇ ਰਹੇ, ਡੇਰੇ ਜਾ ਕੇ ਨੱਕ ਰਗੜਦੇ ਰਹੇ, ਸੂਚਨਾ ਅੰਦਰ ਪਹੁੰਚਦੀ ਰਹੀ, ਉਹਦਾ ਫਾਇਦਾ ਵੀ ਉਹਨਾਂ ਨੂੰ ਮਿਲਿਆ। ਸੋ ਹੁਣ ਫਿਰ ਵਿਧਾਨ ਸਭਾ ਚੋਣਾਂ ਨੇ ਤੇ ਡੇਰਾ ਸਿਰਸਾ ਮੁਖੀ ਪੈਰੋਲ ਤੇ ਬਾਹਰ ਆ, ਤੇ ਆਉਂਦੇ ਹੀ ਉਹਨੇ 23 ਮਿੰਟ ਦੀ ਵੀਡੀਓ ਪਾ ਕੇ ਕਹਿਤਾ ਕਿ ਸੇਵਾ ਜਿਵੇਂ ਹੀ ਸੇਵਾਦਾਰ ਤੇ ਜ਼ਿੰਮੇਵਾਰ ਤੁਹਾਨੂੰ ਦੱਸਣ, ਤੁਸੀਂ ਉਸ ਹਿਸਾਬ ਨਾਲ ਹੀ ਸੇਵਾ ਨਿਭਾਉਣਾ ਜੀ, ਮੇਰਾ ਆਸ਼ੀਰਵਾਦ ਹੈ ਤੁਹਾਨੂੰ। ਹੁਣ ਆਸ਼ੀਰਵਾਦ ਕਿਹਨੂੰ ਦਿੱਤਾ ਤੇ ਕਿਹਨੂੰ ਜ਼ਿੰਮੇਵਾਰਾਂ ਦੀ ਗੱਲ ਮੰਨਣ ਲਈ ਕਿਹਾ, ਸਭ ਨੂੰ ਪਤਾ।
ਜੀ। ਹੂੰ। ਦੀਪਕ ਜੀ, ਪੰਜਾਬ ਤੇ ਹਰਿਆਣਾ ਦੀ ਸਰਕਾਰ ਵਿਚਕਾਰ ਇਸ਼ਤਿਹਾਰੀ ਜੰਗ ਛਿੜੀ ਹੋਈ ਹੈ ਜੀ, ਕਿੰਨੀ ਕਿਹੜੀ ਇਸ਼ਤਿਹਾਰਬਾਜ਼ੀ ਹੋ ਰਹੀ ਆ ਤੇ ਕੀ ਚੱਲ ਰਿਹਾ ਜੀ?
ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ,
ਹੂੰ।
ਪੰਜਾਬ ਦੇ ਵਿੱਚ ਆਉਂਦੀਆਂ ਅਖਬਾਰਾਂ 'ਚ ਹਰ ਰੋਜ਼ ਹਰਿਆਣਾ ਸਰਕਾਰ ਦੇ ਇਸ਼ਤਿਹਾਰ ਛਪਦੇ ਆ।
ਹੂੰ। ਹੂੰ ਹੂੰ।
ਦੇਸ਼ ਦੀ ਰਾਜਧਾਨੀ ਹੈ ਦਿੱਲੀ ਤੇ ਹਰਿਆਣੇ ਦੀ ਕੰਧ ਸਾਂਝੀ ਹੈ ਦਿੱਲੀ ਨਾਲ, ਤੇ ਇਸ ਲਈ ਉਹ ਇਸ਼ਤਿਹਾਰ ਦਿੱਲੀ ਵੀ ਛਪਦੇ ਆ।
ਜੀ। ਜੀ। ਹੂੰ ਹੂੰ।
ਪਰ ਪੰਜਾਬ ਦੀ ਕੰਧ ਤਾਂ ਦਿੱਲੀ ਨਾਲ ਸਾਂਝੀ ਨਹੀਂ।
ਹੂੰ ਹੂੰ।
ਪੰਜਾਬ ਸਰਕਾਰ ਦੇ ਇਸ਼ਤਿਹਾਰ ਵੀ ਦਿੱਲੀ ਛਪਦੇ ਆ।
ਜੀ।
ਹਰਿਆਣੇ 'ਚ ਤਾਂ ਛਪਦੇ ਹੀ ਛਪਦੇ ਆ, ਦਿੱਲੀ ਵੀ ਛਪਦੇ ਆ।
ਜੀ।
ਮਤਲਬ ਮੈਂ ਅਧਿਕਾਰਕ ਤੌਰ ਤੇ ਇਹ ਜਾਣਕਾਰੀ ਸਾਂਝੀ ਕਰ ਰਿਹਾ ਕਿ ਔਸਤਨ 30 ਦਿਨਾਂ 'ਚੋਂ 25 ਦਿਨ ਅਖਬਾਰਾਂ 'ਚ ਇਸ਼ਤਿਹਾਰ ਹੁੰਦੇ ਆ।
ਜੀ।
ਲਗਭਗ ਹਰ ਰੋਜ਼ ਇੱਕ ਇਸ਼ਤਿਹਾਰ ਤਾਂ ਦਿੱਲੀ 'ਚ ਛਪਿਆ ਹੀ ਹੁੰਦਾ।
ਹੂੰ ਹੂੰ।
ਹੁਣ ਹਰਿਆਣੇ ਵਾਲੇ ਤਾਂ ਕਹਿਣਗੇ ਸਾਡੀਆਂ ਚੋਣਾਂ ਨੇ ਜੀ, ਤੇ ਚੋਣ ਜਾਬਤਾ ਕਦੇ ਵੀ ਲੱਗ ਸਕਦਾ। ਫਿਰ ਸਰਕਾਰ ਨੇ ਕੋਟਾ ਰੱਖਿਆ ਹੁੰਦਾ ਕਿ ਸਰਕਾਰੀ ਖਜ਼ਾਨੇ ਚੋਂ ਸਰਕਾਰ ਦੀਆਂ ਯੋਜਨਾਵਾਂ ਦੇ ਪ੍ਰਚਾਰ ਦੇ ਹਵਾਲੇ ਨਾਲ ਪਾਰਟੀ ਦਾ ਪ੍ਰਚਾਰ ਕਰਨਾ, ਸੋ ਅਗਲੇ ਤਾਂ ਆਪਣਾ ਪ੍ਰਚਾਰ ਕਰ ਰਹੇ ਨੇ।
ਹੂੰ ਹੂੰ। ਜੀ।
ਪੰਜਾਬ 'ਚ ਤਾਂ ਚੋਣਾਂ ਵੀ 2027 'ਚ ਨੇ ਜਾ ਕੇ ਹੁਣ, ਸੋ ਫਿਰ ਪੰਜਾਬ ਸਰਕਾਰ ਕਿਹਦੇ ਲਈ ਪ੍ਰਚਾਰ ਕਰ ਰਹੀ ਹੈ?
ਜੀ। ਜੀ।
ਮਤਲਬ ਪੰਜਾਬ ਦੀਆਂ ਯੋਜਨਾਵਾਂ ਪੰਜਾਬ ਦੇ ਵੋਟਰਾਂ ਨੂੰ ਦੱਸਣੀਆਂ, ਪੰਜਾਬ ਵਾਸੀਆਂ ਨੂੰ ਦੱਸਣੀਆਂ ਕਿ ਹਰਿਆਣੇ ਦਿੱਲੀ ਵਾਲਿਆਂ ਨੂੰ ਦੱਸਣੀਆਂ? ਵੈਸੇ ਪਹਿਲਾਂ ਤਾਂ ਇਹ ਇਸ਼ਤਿਹਾਰ ਗੁਜਰਾਤ ਤੱਕ ਜਾਂਦੇ ਰਹੇ ਨੇ, ਹੈ ਨਾ, ਮਾਰ ਬਹੁਤ ਦੂਰ ਤੱਕ ਰਹੀ ਆ, ਪਰ ਹੁਣ ਦਿੱਲੀ ਤੱਕ ਲਗਾਤਾਰ ਛਪ ਰਹੇ ਨੇ।
ਜੀ। ਹਾਂਜੀ। ਜੀ।
ਔਰ ਮੁਕਾਬਲਾ ਕਿ ਜੇ 1 ਨੰਬਰ ਤੇ ਹਰਿਆਣੇ ਵਾਲਿਆਂ ਦਾ, 3 ਨੰਬਰ ਤੇ ਸਾਡਾ, ਜੇ 3 ਨੰਬਰ ਤੇ ਸਾਡਾ ਤਾਂ 5 ਨੰਬਰ ਤੇ ਹਰਿਆਣਾ।
ਹੂੰ ਹੂੰ
ਸੋ ਇਸ ਤਰ੍ਹਾਂ ਦੋਵਾਂ ਧਿਰਾਂ ਦੇ ਵਿੱਚ ਮੁਕਾਬਲਾ ਚੱਲ ਰਿਹਾ ਔਰ ਹਰਿਆਣੇ ਵਾਲੇ ਹਰਿਆਣੇ ਦੇ ਆਪਣੀਆਂ ਯੋਜਨਾਵਾਂ ਦੇ ਹਵਾਲੇ ਨਾਲ ਪ੍ਰਚਾਰ ਕਰ ਰਹੇ ਨੇ, ਪੰਜਾਬ ਵਾਲੇ ਪੰਜਾਬ ਦੇ ਹਵਾਲੇ ਨਾਲ ਹਰਿਆਣੇ ਦੀਆਂ ਵੋਟਾਂ ਦੇ ਲਈ ਪ੍ਰਚਾਰ ਕਰ ਰਹੇ ਨੇ।
ਹੂੰ ਹੂੰ
ਸੋ ਪੰਜਾਬ ਦੇ ਖਜ਼ਾਨੇ ਦੇ ਸਿਰ ਤੇ ਹਰਿਆਣਾ ਜਿੱਤਣ ਨੂੰ ਫਿਰਦੀ ਆਮ ਆਦਮੀ ਪਾਰਟੀ ਤੇ ਹਰਿਆਣੇ ਦੇ ਖਜ਼ਾਨੇ ਦੇ ਸਿਰ ਤੇ ਭਾਜਪਾ ਦੇ ਜਿੱਤਣ ਨੂੰ ਫਿਰਦੀ ਉਹ।
ਜੀ। ਹੂੰ
ਸੋ ਇਸ ਲਈ ਦੋਵਾਂ ਧਿਰਾਂ 'ਚ ਮੁਕਾਬਲਾ ਤੇ ਦੋਵੇਂ ਧਿਰ ਇਸ਼ਤਿਹਾਰਬਾਜ਼ੀ ਤੇ ਖੂਬ ਪੈਸਾ ਉਡਾ ਰਹੇ ਨੇ। ਪਰ ਪੰਜਾਬ ਸਰਕਾਰ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਵੀ ਇਹ ਕਿਹੜਾ ਤਰੀਕਾ? ਅਗਲੇ ਕਹਿੰਦੇ ਜੀ ਪੰਜਾਬ 'ਚ ਅਸੀਂ 2.5 ਸਾਲਾਂ 'ਚ ਇੰਨਾ ਵਿਕਾਸ ਕਰਤਾ, ਇੰਨੇ ਕੰਮ ਕਰਤੇ ਕਿ ਲੋਕ ਬਾਗੋ ਬਾਗ ਨੇ, ਕਿਤੇ ਹਰਿਆਣਾ ਉਹ ਤੋਂ ਵਾਂਝਾ ਨਾ ਰਹਿ ਜਾਵੇ, ਇਸ ਲਈ ਹਰਿਆਣੇ ਨੂੰ ਦੱਸ ਰਹੇ ਹਾਂ ਠਾਲ ਠਾਲ ਕੇ ਕਿ ਲਓ ਵੀ ਪੜ੍ਹ ਲਓ ਇਸ਼ਤਿਹਾਰ।
ਹੂੰ ਜੀ।
ਤੇ ਸੁਨੀਤਾ ਕੇਜਰੀਵਾਲ ਜੀ ਖੂਬ ਪ੍ਰਚਾਰ ਕਰ ਰਹੇ ਨੇ, ਭਗਵੰਤ ਮਾਨ ਹੋਰੀ ਲਗਾਤਾਰ ਹਰਿਆਣੇ 'ਚ ਜਾ ਰਹੇ ਨੇ। ਪੰਜਾਬ ਤੋਂ ਪਹਿਲਾਂ ਵੀ ਮੁੱਖ ਮੰਤਰੀ ਰਹੇ ਨੇ, ਪਰ ਉਹ ਥੋੜ੍ਹਾ ਜਿਹਾ ਪਾਸਾ ਵੱਟਦੇ ਰਹੇ ਨੇ ਹਰਿਆਣੇ 'ਚ ਪ੍ਰਚਾਰ ਦਾ, ਕਿਉਂਕਿ ਜਿਹੜਾ ਸਰਕਾਰੀ ਤੌਰ ਤੇ ਰਾਜਨੀਤਿਕ ਤੌਰ ਤੇ ਜਿਹੜਾ ਵਿਵਾਦ ਹੈ, ਲੋਕਾਂ ਦਾ ਨਹੀਂ, ਰਾਜਨੀਤਿਕ ਜਿਹੜੇ ਵਿਵਾਦ ਖੜੇ ਕੀਤੇ ਹੋਏ ਨੇ, ਕਲੇਸ਼ ਖੜੇ ਕੀਤੇ ਨੇ, ਉਹਦੇ ਕਾਰਨ ਆਹਮੋ ਸਾਹਮਣੇ ਦੀਆਂ ਧਿਰਾਂ ਇੱਕ ਦੂਜੇ ਦੇ ਪ੍ਰਚਾਰ ਕਰਨ ਨੂੰ ਬਚਦੀਆਂ ਸੀ।
ਹੂੰ ਹੂੰ
ਤੇ ਮੁੱਖ ਮੰਤਰੀ ਸਾਹਿਬ ਨੇ ਤਾਂ ਮਤਲਬ ਉਹਨਾਂ ਨੇ ਲੋਈ ਵੀ ਲਾਤੀ, ਹੁਣ ਸ਼ਰਮ ਵਾਲੀ ਕੋਈ ਮਸਲਾ ਨਹੀਂ ਗਾ, ਚੱਲਣ ਦਿਓ।
ਜੀ।
ਸੁਨੀਤਾ ਕੇਜਰੀਵਾਲ ਇਸ ਹਵਾਲੇ ਨਾਲ ਕਿ ਕੇਜਰੀਵਾਲ ਦਾ ਗ੍ਰਹਿ ਨਗਰ ਹੈ ਜੀ, ਗ੍ਰਹਿ ਸੂਬਾ ਹੈ ਜੀ, ਇਸ ਲਈ ਅਸੀਂ ਇੱਥੇ ਹੁਣ 90 ਸੀਟਾਂ ਤੇ ਚੋਣ ਲੜਨੀ ਆਮ ਆਦਮੀ ਪਾਰਟੀ ਨੇ ਆਪਣੇ ਦਮ ਤੇ।
ਹੂੰ ਹੂੰ
ਵੈਸੇ ਪਿਛਲੀਆਂ ਵਿਧਾਨ ਸਭਾ ਚੋਣਾਂ ਵੀ ਲੜੇ ਸੀ, ਪਰ ਇਸ ਵਾਰ ਵੀ ਪੰਜਾਬ ਦੇ ਖਜ਼ਾਨੇ ਦੇ ਦਮ ਤੇ ਚੋਣ ਲੜਨ ਦੀ ਤਿਆਰੀ ਹੈ, ਇਸ ਲਈ ਇਸ਼ਤਿਹਾਰਬਾਜ਼ੀ 'ਚ ਮੁਕਾਬਲਾ ਖੂਬ ਹੈ।
ਹੂੰ
ਵੈਸੇ ਬੀਜੇਪੀ ਵਿਚਾਰੀ ਇਸ਼ਤਿਹਾਰਬਾਜ਼ੀ ਤੋਂ ਬਾਅਦ ਵੀ ਥੋੜ੍ਹੀ ਜਿਹੀ ਔਖੀ ਆ, ਕਿਉਂਕਿ ਕੇਂਦਰ ਦੀ ਹਾਈ ਕਮਾਂਡ ਨੇ ਤੈਅ ਕੀਤਾ ਸੀ ਕਿ ਖੱਟਰ ਨੂੰ ਦੂਰ ਰੱਖੋ, ਲੋਕਾਂ ਦਾ ਮਨ ਖੱਟਰ ਤੋਂ ਖੱਟਾ ਹੋਇਆ ਹੋਇਆ, ਇਸ ਲਈ ਉਹਨੂੰ ਸਾਹਮਣੇ ਨਾ ਲਿਆਓ।
ਹੂੰ ਹੂੰ
ਪਰ ਖੱਟਰ ਹੋਰਾਂ ਦਾ ਮੋਹ ਜਾ ਹੀ ਨਹੀਂ ਰਿਹਾ ਹਰਿਆਣੇ ਦੀ ਲੋਕਲ ਸਿਆਸਤ ਤੋਂ।
ਜੀ।
ਉਹਨਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਵੀ ਬਣਾਤਾ ਕੈਬਨਿਟ ਦੇ ਵਿੱਚ, ਤਾਂ ਵੀ ਹਰ ਸਮਾਗਮ 'ਚ ਨਜ਼ਰ ਆ ਜਾਂਦੇ ਨੇ, ਹਰ ਥਾਂ ਸੈਣੀ ਉਹਦਾ ਜ਼ਿਕਰ ਕਰ ਲੈਂਦੇ ਨੇ। ਤੇ ਇਸ ਗੱਲੋਂ ਭਾਜਪਾ ਨੂੰ ਫਿਕਰ ਹੈ ਕਿਤੇ ਖੱਟਰ ਕਰਕੇ ਜ਼ਿਆਦਾ ਨੁਕਸਾਨ ਨਾ ਹੋ ਜਾਵੇ। ਪਰ ਇਸ਼ਤਿਹਾਰਬਾਜ਼ੀ ਦੇ ਵਿੱਚ ਮੁਕਾਬਲਾ ਖੂਬ ਹੈ ਜੀ ਪੰਜਾਬ ਤੇ ਹਰਿਆਣਾ 'ਚ।
ਹੂੰ ਦੀਪਕ ਜੀ, ਬਨੂੜ 'ਚ ਜਿਹੜਾ ਸਰਕਾਰੀ ਹਸਪਤਾਲ ਹੈ, ਉੱਥੇ ਜਿਹੜੀ ਡਿਲੀਵਰੀਜ਼ ਹੋ ਰਹੀਆਂ ਨੇ, ਜਿਹੜੇ ਨਵੇਂ ਬੱਚਿਆਂ ਦਾ ਜਨਮ ਹੁੰਦਾ, ਉਸ ਵਾਰਡ ਦੇ ਵਿੱਚ ਮੋਬਾਈਲ ਦੀਆਂ ਬੈਟਰੀਆਂ ਦੇ ਸਹਾਰੇ ਕੰਮ ਚੱਲ ਰਿਹਾ ਜੀ, ਕੀ ਚੱਲਦਾ ਪਿਆ?
ਚਲੋ ਬਨੂੜ ਵਾਲਾ ਤਾਂ ਇੱਕ ਛੋਟੇ ਕਸਬੇ ਦਾ, ਛੋਟੇ ਖੇਤਰ ਦਾ ਹਸਪਤਾਲ, ਵੈਸੇ ਹੁਣ ਬਨੂੜ ਹਾਈਵੇ ਤੇ ਜਿਸ ਤਰ੍ਹਾਂ ਆਇਆ ਉਹ ਤਾਂ ਕਾਫੀ ਹਾਈ ਪ੍ਰੋਫਾਈਲ ਹੋ ਗਿਆ, ਪਰ ਤਾਂ ਵੀ ਚਲੋ ਆਪਾਂ ਜੇ ਉਸ ਖੇਤਰ ਦੇ ਬਾਰੇ ਸਮਝੀਏ ਤਾਂ ਵੀ ਰਜਿੰਦਰਾ ਹਸਪਤਾਲ ਤਾਂ ਪੰਜਾਬ ਦੇ ਪਹਿਲੇ 4-5 ਹਸਪਤਾਲਾਂ ਚ ਆਉਂਦਾ।
ਹੂੰ ਹੂੰ ਜੀ।
ਅਜੇ ਲੰਘੇ ਦਿਨਾਂ ਦੀ ਉਹ ਗੱਲ ਹੈ, ਰਜਿੰਦਰਾ ਹਸਪਤਾਲ 'ਚ ਡਿਲੀਵਰੀ ਮੋਬਾਈਲ ਦੀਆਂ ਬੈਟਰੀਆਂ ਨਾਲ ਹੋਈ ਸੀ,
ਹੂੰ
ਮੋਬਾਈਲ ਜਗਾ ਕੇ ਕਰਨੀ ਪਈ ਸੀ।
ਜੀ।
ਰਜਿੰਦਰਾ ਹਸਪਤਾਲ ਦੀ ਮੈਂ ਗੱਲ ਕਰ ਰਿਹਾ।
ਜੀ।
ਤੇ ਉਹ ਉਦਾਹਰਣ ਹੁਣ ਬਨੂੜ 'ਚ ਵੀ, ਬਨੂੜ 'ਚ ਹੋਇਆ ਕਿ ਵਿਜੇ ਜੀ ਕਿ ਇੱਕ ਪਰਿਵਾਰ ਦੀ ਲੇਡੀ ਨੂੰ ਜਦੋਂ ਮਤਲਬ ਨਾ ਪੇਨ ਉੱਠੀ ਤੇ ਉਹਨੂੰ ਬਕਾਇਦਾ ਹਸਪਤਾਲ ਲਿਆਂਦਾ ਗਿਆ ਕਿ ਹਾਂ ਬੱਚਾ ਹੋਣ ਵਾਲਾ, ਉਹਦੇ ਵਾਲੇ ਨੂੰ 3 ਵੀਲਰ 'ਚ ਪਾ ਕੇ ਜਦੋਂ ਉਹਨੂੰ ਲਿਆਏ, ਸ਼ਾਮ ਦਾ ਟਾਈਮ ਸੀ, 6:30 7 ਵਜੇ ਦਾ ਟਾਈਮ, ਤੇ ਹਸਪਤਾਲ 'ਚ ਹਨੇਰਾ ਘੁੱਪ।
ਜੀ।
ਉਹ ਔਰਤ ਕੋਲ, ਜਿਹੜੀ ਔਰਤ ਦੇ ਬੱਚਾ ਹੋਣਾ ਸੀ, ਉਹਦੇ ਕੋਲ ਇੱਕ ਔਰਤ ਨੂੰ ਛੱਡ ਕੇ ਆਪ ਅੰਦਰ ਨੂੰ ਭੱਜੇ, ਹਨੇਰੇ 'ਚ ਡਾਕਟਰ ਲੱਭਣ, ਸਟਾਫ ਲੱਭਣ, ਜਾਂ ਨੂੰ ਡਾਕਟਰ ਸਟਾਫ ਲੱਭਦੇ ਤਦ ਤੱਕ 3 ਵੀਲਰ 'ਚ ਡਿਲੀਵਰੀ ਹੋ ਗਈ ਸੀ ਬਾਹਰ ਖੜੇ 'ਚ।
ਹੂੰ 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 ਜੀ।
ਤੇ ਉਹ ਤੋਂ ਬਾਅਦ ਸਟਾਫ ਨੂੰ ਹੱਥਾਂ ਪੈਰਾਂ ਦੀ ਪਈ, ਨਰਸਾਂ ਨੇ, ਡਾਕਟਰਾਂ ਨੇ ਉਸ ਨੂੰ ਲੇਬਰ ਰੂਮ ਦੇ ਵਿੱਚ ਉਸ ਸਥਿਤੀ 'ਚ ਲੈ ਕੇ ਗਏ। ਬੇਸ਼ੱਕ ਜੱਚਾ ਬੱਚਾ ਠੀਕ ਰਿਹਾ, ਪਰ ਉਹਨਾਂ ਨੇ ਸਾਰੀ ਅਗਲੀ ਕਾਰਵਾਈ, ਨਾੜੂਆ ਕੱਟਣਾ, ਇਹ ਕਰਨਾ, ਠੀਕ ਕਰਨਾ, ਟੀਕੇ ਲੱਗਣੇ, ਸਾਰੀ ਕਾਰਵਾਈ ਮੋਬਾਈਲ ਦੀਆਂ ਬੈਟਰੀਆਂ ਜਗਾ ਕੇ ਕੀਤੀ।
ਹੂੰ ਜੀ।
ਇਹ ਬਨੂੜ ਦੇ ਸਰਕਾਰੀ ਹਸਪਤਾਲ ਦੀ ਮੈਂ ਘਟਨਾ ਦੱਸ ਰਿਹਾ, ਔਰ ਇਹ ਉਹ ਸਰਕਾਰੀ ਹਸਪਤਾਲ ਹੈ ਜਿਹਦੀ ਸਰਕਾਰ ਕਹਿੰਦੀ ਕਿ ਸਾਡੇ ਕੋਲ PhD ਹੈ ਸਿਹਤ ਤੇ ਸਿੱਖਿਆ 'ਚ।
ਜੀ। ਹੂੰ
ਆਪਾਂ ਸਿੱਖਿਆ ਦੀ ਇਕੱਲੇ ਗੱਲ ਕਰਕੇ ਹਟੇ ਹਾਂ ਕਿ ਸਰਕਾਰੀ ਕਾਲਜਾਂ ਨੂੰ ਕਿਵੇਂ ਪ੍ਰਾਈਵੇਟਕਰਨ ਕੀਤਾ ਜਾ ਰਿਹਾ, ਤੇ ਅੱਜ ਆਪਾਂ ਸਿਹਤ ਦੀ, ਜਿਹਦੇ ਕਹਿੰਦੇ ਦਿੱਲੀ ਵਾਲਾ ਮਾਡਲ ਸਾਡਾ ਇੰਨਾ ਬਾਕਮਾਲ ਹੈ, ਇਹ ਉਹਦੀ ਤਸਵੀਰ ਹੈ।
ਜੀ। ਹੂੰ
ਉੱਥੋਂ SMO ਨੇ ਰਵਨੀਤ ਕੌਰ ਹੋਰੀ, ਰਵਨੀਤ ਕੌਰ ਹੋਰੀ ਕਹਿੰਦੇ ਜੀ ਅਸੀਂ ਦੱਸੋ ਕੀ ਕਰੀਏ ਕਿ ਦਿਨ 'ਚ 2 ਘੰਟਿਆਂ ਤੋਂ ਲੈ ਕੇ 8-8 ਘੰਟੇ ਦੇ ਬਿਜਲੀ ਦੇ ਕੱਟ ਲੱਗਦੇ ਆ,
ਹੂੰ ਹੂੰ ਹੂੰ
ਤੇ ਡਾਕਟਰ ਤੇ ਸਟਾਫ ਮਿਲ ਕੇ ਅਸੀਂ ਬਾਰੀ ਬੰਨੀ ਹੋਈ ਹੈ ਆਪਣੀ ਸਮਰੱਥਾ ਅਨੁਸਾਰ, ਅਸੀਂ ਡੀਜ਼ਲ ਵੀ ਉਹਦੇ ਵਿੱਚ ਜਨਰੇਟਰ 'ਚ ਆਪਣੇ ਪੱਲਿਓਂ ਪਵਾ ਲੈਂਦੇ ਹਾਂ ਕਈ ਵਾਰ, ਪਰ ਕਿੰਨਾ ਕੁ ਪਵਾ ਲਈਏ ਜੇ 8-8 ਘੰਟਿਆਂ ਦਾ ਕੱਟ ਹੋਊਗਾ ਕਹਿੰਦੇ।
ਹੂੰ ਜੀ ਜੀ ਜੀ।
ਤੇ ਕਹਿੰਦੇ ਜੀ ਅਸੀਂ ਬਿਜਲੀ ਵਿਭਾਗ ਤੋਂ ਲੈ ਕੇ ਸਿਹਤ ਵਿਭਾਗ ਤੋਂ ਲੈ ਕੇ ਇਸ ਇਲਾਕੇ ਦੀ MLA ਤੱਕ ਨੂੰ ਜਾਣਕਾਰੀ ਦੇ ਚੁੱਕੇ ਹਾਂ, ਪਿਛਲੇ 1.5-2 ਮਹੀਨੇ ਤੋਂ ਇਹੀ ਹਾਲ ਹੈ, ਪਰ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ, ਸਰਕਾਰ ਦਾ ਧਿਆਨ ਹੀ ਨਹੀਂ ਗਾ। ਕਹਿੰਦੇ ਜੀ ਹੁਣ ਦੱਸੋ ਅਸੀਂ ਕੀ ਕਰੀਏ। ਫਿਰ ਮੋਬਾਈਲ ਦੀਆਂ ਬੈਟਰੀਆਂ 'ਚ ਸਰਕਾਰੀ ਹਸਪਤਾਲਾਂ 'ਚ ਡਿਲੀਵਰੀਆਂ ਹੋ ਰਹੀਆਂ। ਇਹ ਸਰਕਾਰ ਦਾ ਵਿਕਾਸ ਮਾਡਲ ਹੈ ਜਾਂ ਇਹ ਸਰਕਾਰ ਦਾ ਸਿਹਤ ਮਾਡਲ ਹੈ? ਜਿੱਥੇ ਸਿਹਤ ਕੇਂਦਰੇ ਬਿਮਾਰ ਹੋਣ ਉੱਥੇ ਮਰੀਜ਼ ਕੀ ਤੰਦਰੁਸਤ ਹੋ ਕੇ ਜਾਣਗੇ।
ਹਾਲ ਦੀਪਕ ਜੀ ਇੱਥੇ ਕੈਨੇਡਾ 'ਚ ਵੀ ਕੁਝ ਅਜਿਹਾ ਹੀ ਆ। ਇੱਥੇ ਬਿਜਲੀ ਦੇ ਕੱਟ ਤੇ ਨਹੀਂ ਲੱਗਦੇ, ਪਰ ਮੈਡੀਕਲ ਸਟਾਫ ਦੀ ਘਾਟ ਕਰਕੇ ਆ ਜਿਹੜੀ ਤੁਸੀਂ ਕਹਾਣੀ ਸੁਣਾਈ ਨਾ ਵੀ ਕਿਵੇਂ ਡਿਲੀਵਰੀ ਗੱਡੀ ਦੇ ਵਿੱਚ ਹੀ ਹੋ ਗਈ, ਇੱਥੇ ਕੈਨੇਡਾ ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਛੋਟੇ ਸ਼ਹਿਰ, ਵੱਡੇ ਸ਼ਹਿਰ, ਇੱਥੇ ਸਰੀ ਦੇ ਵਿੱਚ, ਇਸੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਇਹ ਸਮੇਂ-ਸਮੇਂ ਸਿਰ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ। ਸੋ ਸਿਹਤ ਸੰਭਾਲ ਦੇ ਪੱਖੋਂ ਉੱਥੇ ਦੇਖੋ ਭਾਵੇਂ ਕਹਾਣੀ ਇੱਕੋ ਜਿਹੀ ਬਣਦੀ ਆ, ਪਰ ਰੀਜ਼ਨ ਉੱਥੇ ਵੱਖਰੇ ਨੇ, ਇੱਥੇ ਰੀਜ਼ਨ ਵੱਖਰੇ ਨੇ, ਪਰ ਤੰਗ ਲੋਕੀ ਇੱਥੇ ਵੀ ਬਹੁਤ ਹੁੰਦੇ ਨੇ ਜੀ।
ਨਹੀਂ, ਕੈਨੇਡਾ ਦੇ ਵਿੱਚ ਤਾਂ ਹਾਰਟ ਦੇ ਪੇਸ਼ੈਂਟ ਨੂੰ ਕਹਿੰਦੇ ਆ 3 ਮਹੀਨੇ ਬਾਅਦ ਵਾਰੀ ਆਊਗੀ ਤੇਰੀ।
ਜੀ ਜੀ ਜੀ, ਹਾਂ ਬਿਲਕੁਲ, ਯੈਸ, ਹਾਂਜੀ ਹਾਂਜੀ ਹਾਂਜੀ, ਕਹਿਣ ਨੂੰ
ਇਹ ਸਥਿਤੀ ਵੀ ਹੈ, ਡਾਕਟਰ ਨਹੀਂ ਮਿਲਦੇ, ਡਾਕਟਰ ਨਹੀਂ ਮਿਲਦੇ। ਹਾਂ ਬਿਲਕੁਲ ਬਿਲਕੁਲ। ਨਹੀਂ, ਪਰ ਇਹ ਦੇਖੋ ਤੁਸੀਂ, ਇਹਦਾ ਮਤਲਬ ਇਸ ਖੇਤਰ 'ਚ ਨੌਕਰੀਆਂ ਪਈਆਂ,
ਜੀ ਜੀ,
ਪਰ ਸਾਡੇ ਬੱਚੇ ਉਸ ਤਰ੍ਹਾਂ ਦੇ ਕੋਰਸ ਕਰਕੇ ਨਹੀਂ ਆਉਂਦੇ, ਨਾ ਉਹ ਨਰਸਿੰਗ ਦੇ ਖੇਤਰ 'ਚ।
ਜਿਹੜੇ ਕਰਕੇ ਜੀ, ਪਰ ਦੀਪਕ ਜੀ ਜਿਹੜੇ ਕਰਕੇ ਆਉਂਦੇ ਆ ਇੱਥੇ ਤੰਤਰ ਇਹੋ ਜਿਹਾ ਉਹਨਾਂ ਨੇ ਜਿਹੜਾ ਸਿਸਟਮ ਇੰਨਾ ਘੁੱਟ ਕੇ ਰੱਖਿਆ ਹੋਇਆ, ਉਹਨਾਂ ਨੂੰ ਲਾਇਸੈਂਸ ਨਹੀਂ ਛੇਤੀ ਕਿਤੇ ਮਿਲਦਾ।
ਜੀ ਹਾਂ,
ਇੱਥੇ ਚੰਗੇ ਭਲੇ ਤਜਰਬੇਕਾਰ ਡਾਕਟਰ ਭਾਰਤ ਦੇ ਪੰਜਾਬ ਦੇ ਨਾਮੀ ਹਸਪਤਾਲਾਂ ਤੋਂ ਸੇਵਾ ਨਿਭਾਉਂਦੇ ਆਏ ਕਾਰਡੀਓਲੋਜਿਸਟ ਤੇ ਕਈ ਹੋਰ ਸਪੈਸ਼ਲਿਸਟ ਇੱਥੇ ਆ ਕੇ ਟੈਕਸੀ ਚਲਾਉਣ ਨੂੰ ਮਜਬੂਰ ਹੋ ਜਾਂਦੇ ਨੇ।
ਲਾਇਸੈਂਸ ਨਹੀਂ ਸੀ, ਬਿਲਕੁਲ
ਕੈਨੇਡਾ ਦੀ ਇਹ ਵੀ ਇੱਕ ਜ਼ਮੀਨੀ ਹਕੀਕਤ ਆ।
ਮਜਬੂਰ ਹੈ, ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਇੱਕ ਹਕੀਕਤ ਹੈ, ਬਿਲਕੁਲ ਇਹ ਸਮਝਣਾ ਚਾਹੀਦਾ ਸਾਡੇ ਆਉਣ ਵਾਲੇ ਬੱਚਿਆਂ ਲਈ ਵੀ।
ਜੀ ਜੀ ਜੀ। ਅੱਛਾ ਦੀਪਕ ਜੀ, ਜੇ ਮੈਡੀਕਲ ਸਿਸਟਮ ਦੀ ਗੱਲ ਹੀ ਅੱਗੇ ਜਾਰੀ ਰੱਖੀਏ, ਇਹ ਦੱਸਿਓ ਪੰਜਾਬ ਦੇ ਸਿਹਤ ਵਿਭਾਗ ਦੇ ਵਿੱਚ ਮੈਡੀਕਲ ਅਫਸਰਾਂ ਦੀ ਕਮੀ ਉੱਥੇ ਵੀ ਹੈ ਜੀ?
ਬਿਲਕੁਲ ਜੀ, ਵੱਡੀ ਕਮੀ ਹੈ।
ਹਾਂ
ਮਤਲਬ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਸੀਨੀਅਰ ਮੈਡੀਕਲ ਅਫਸਰ ਨੇ ਜਿਹੜੇ, ਹੈ ਨਾ, ਐਮਓ ਜਿਹਨਾਂ ਨੂੰ ਆਪਾਂ ਕਹਿੰਦੇ ਆ ਮੈਡੀਕਲ ਅਫਸਰ ਹੈ, ਜਿਹੜੇ ਮਹਾਰਤ ਰੱਖਦੇ ਨੇ ਕਿਸੇ ਨਾ ਕਿਸੇ ਖੇਤਰ 'ਚ, ਉਹਨਾਂ ਦੀਆਂ ਅੱਧੀਆਂ ਤੋਂ ਵੱਧ ਪੋਸਟਾਂ ਪੰਜਾਬ 'ਚ ਖਾਲੀ ਨੇ ਜਨਾਬ।
ਜੀ, ਜੀ, ਜੀ।
ਅੱਧ ਤੋਂ ਵੱਧ, 4343 ਪੋਸਟਾਂ ਨੇ, 2244 ਪੋਸਟਾਂ ਖਾਲੀ ਨੇ।
ਹੂੰ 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 ਹੂੰ
ਮਤਲਬ 4400 ਤੋਂ ਵੀ ਘੱਟ ਪੋਸਟਾਂ, 4343 ਹੈ ਨਾ, ਤੇ ਉਹਦੇ ਵਿੱਚੋਂ 2244 ਪੋਸਟਾਂ ਖਾਲੀ ਪਈਆਂ ਨੇ, ਅੱਧ ਤੋਂ ਵੱਧ ਪੋਸਟਾਂ ਖਾਲੀ ਨੇ ਸਾਡੇ।
ਜੀ, ਹੂੰ
ਇਹ ਮੈਂ ਐਮਓ ਦੀ ਗੱਲ ਕਰ ਰਿਹਾ, ਸਿਰਫ ਮੈਡੀਕਲ ਅਫਸਰਾਂ ਦੀ।
ਹੂੰ
ਉਸ ਹਵਾਲੇ ਨਾਲ ਜੇਕਰ ਤੁਸੀਂ ਹੋਰ ਇੱਕ ਚੀਜ਼ ਸਮਝਣੀ ਹੋਵੇ, ਪਿਛਲੇ 5 ਸਾਲਾਂ 'ਚ 87 ਡਾਕਟਰ ਨੌਕਰੀ ਛੱਡ ਗਏ ਸਰਕਾਰੀ, ਤੇ ਹਵਾਲਾ ਕੀ ਹੈ ਜੀ?
ਹੂੰ
ਨਿੱਜੀਕਰਨ।
ਹੂੰ
ਤੇ ਇੱਕ ਮੀਡੀਆ ਅਦਾਰੇ ਨੇ ਅਪਰੋਚ ਕੀਤੀ ਉਹਨਾਂ ਤੱਕ ਕਿ ਮਾੜਾ ਜਿਹਾ ਨਿੱਜੀਕਰਨ ਦੱਸੋ ਤਾਂ ਸਹੀ ਜੀ। ਉਹਨਾਂ 'ਚ 20 ਤੱਕ ਪਹੁੰਚ ਹੋਈ ਤੇ 20 ਨੇ ਦੱਸਿਆ ਕਿ ਜਨਾਬ ਬਸ ਸ਼ਾਂਤੀਪੂਰਵਕ ਸਾਨੂੰ ਰਿਟਾਇਰਮੈਂਟ ਮਿਲ ਜਾਵੇ ਜਾਂ ਛੁੱਟੀ ਮਿਲ ਜਾਵੇ, ਅਸੀਂ ਆਪਣਾ ਕੋਈ ਕਰ ਲਈਏ ਤਾਂ ਠੀਕ ਆ। ਕਹਿੰਦੇ ਜੀ ਇੱਥੇ ਵੀਆਈਪੀ ਨੌਕਰੀ ਉਹ ਸਾਨੂੰ ਬਹੁਤ ਤੰਗ ਕਰਦੀ।
ਹੂੰ
ਉਹ ਕਹਿੰਦੇ ਵੀ ਡਾਕਟਰੋਂ ਤੁਸੀਂ ਵੀਆਈਪੀ ਕੀ? ਕਹਿੰਦੇ ਨਹੀਂ ਜੀ, ਡਿਊਟੀ ਉਹ ਵੀਆਈਪੀ ਨਾਲ ਲੱਗੀ ਰਹਿੰਦੀ ਹੈ।
ਹੂੰ
ਸੀਨੀਅਰ ਮੈਡੀਕਲ ਅਫਸਰਾਂ ਨੂੰ ਇਹ ਬੜੀ, ਮਤਲਬ ਜਿਹੜੇ ਜ਼ਿਲ੍ਹੇ 'ਚ ਮੰਤਰੀ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ, ਰਾਜਪਾਲ ਸਾਹਿਬ ਆ ਗਏ, ਮੁੱਖ ਮੰਤਰੀ ਸਾਹਿਬ ਆ ਗਏ, ਤੁਰ ਪਓ ਨਾਲ ਭਾਈ ਐਂਬੂਲੈਂਸ ਚੜ੍ਹ ਗਏ।
ਜੀ।
ਫੇਰ ਕਹਿੰਦੇ ਇਹ ਤੋਂ ਵੀ ਬੜੀ ਦਿੱਕਤ ਸਾਨੂੰ ਇਹ ਆਉਂਦੀ ਆ ਕਿ ਅਸੀਂ ਆਪਣੀ ਓਪੀਡੀ ਕਰਨ ਦੀ ਬਜਾਏ ਅਸੀਂ ਇਹਨਾਂ ਦੇ ਪਰਚੇ ਕੱਟਦੇ ਫਿਰ ਰਹੇ ਹੁੰਦੇ ਆ।
ਹੂੰ
ਸਿਫਾਰਸ਼ ਆ ਜਾਂਦੀ ਹੈ, ਮੌਜੂਦਾ ਐਮਐਲਏ ਦੀ ਆ ਗਈ, ਸਾਬਕਾ ਐਮਐਲਏ ਦੀ ਆ ਗਈ, ਐਮਪੀ ਦੀ ਆ ਗਈ, ਸਾਬਕਾ ਐਮਪੀ ਦੀ ਆ ਗਈ, ਕਿ ਇਹਦੇ ਖਿਲਾਫ ਪਰਚਾ ਬਣਾਉਣਾ, ਇਹਦੇ ਖਿਲਾਫ ਨਹੀਂ ਬਣਾਉਣਾ, ਇਹਦੇ ਚ ਆਹ ਚੀਜ਼ ਦਿਖਾਉਣੀ ਨਹੀਂ।
ਹੂੰ
ਕਹਿੰਦੇ ਰਾਜਨੀਤਿਕ ਦਬਾਅ ਵੀ ਇੰਨਾ ਸਾਡੇ ਤੇ, ਅਸੀਂ ਨੌਕਰੀ ਕਰੇ ਨਹੀਂ ਪਾਉਂਦੇ ਕਹਿੰਦੇ ਆਜ਼ਾਦ ਹੋ ਕੇ।
ਜੀ, ਹੂੰ
ਸੋ ਇਹ ਸਾਰੀਆਂ ਪ੍ਰਕਿਰਿਆਵਾਂ, ਤੇ ਦੂਸਰੇ ਪਾਸੇ ਫਿਰ ਗਵਾਂਢੀ ਸੂਬੇ ਹਰਿਆਣੇ ਨਾਲ, ਕਿਉਂਕਿ ਇੱਕ ਗੱਲ ਗੌਰ ਕਰਿਓ ਕਿ ਜਿਹੜੇ ਮਰਜ਼ੀ ਸਰਕਾਰੀ ਵਿਭਾਗ 'ਚ ਹੋਵੇ,
ਹੂੰ
ਉਹਨਾਂ ਦੀ ਗੱਲ ਮਤਲਬ ਕਿ ਹਮੇਸ਼ਾ ਤੁਸੀਂ ਇਹ ਦੇਖ ਲਿਓ ਕਿ ਉਹ ਜਾ ਕੇ ਇਸ ਨਿਬੜਦੀ ਹੈ, ਭੱਤੇ ਕਿੰਨੇ ਨੇ, ਤਨਖਾਹਾਂ ਕਿੰਨੀਆਂ ਨੇ, ਹੈਨਾ।
ਜੀ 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 ਜੀ।
ਤੇ ਉਹ ਇਸ ਮਸਲੇ 'ਚ ਉਹ ਜਿਵੇਂ ਕੈਨੇਡਾ ਦੇ ਵਿੱਚ ਪਾਰਕਾਂ 'ਚ ਬਾਬੇ ਬੈਠੇ ਹੁੰਦੇ ਨੇ, ਤੇ ਇੱਕ ਵਾਰ ਮੈਂ ਬਾਬਿਆਂ ਨੂੰ ਮਿਲਣ ਲੱਗਿਆ, ਕਹਿੰਦੇ ਬਈ ਤੂੰ ਸਾਡੀ ਲਾਈਫ ਤੋਂ ਇੱਥੇ ਕੀ ਸਮਝਿਆ?
ਹੂੰ ਹੂੰ
ਮੈਂ ਕਿਹਾ ਵੀ ਮੈਂ ਸਮਝਿਆ ਕਿ ਤੁਸੀਂ ਤਿੰਨ ਪੱਪਿਆਂ 'ਚ ਫਸੇ ਹੋ।
ਹੂੰ
ਕਹਿੰਦੇ ਉਹ ਕੀ ਮਤਲਬ? ਮੈਂ ਕਿਹਾ ਵੀ ਇੱਕ ਤਾਂ ਤੁਸੀਂ ਪਾਰਕ, ਕਿ ਸ਼ਾਮ ਨੂੰ ਪਾਰਕ 'ਚ ਜਾਣਾ, ਦੂਜਾ ਤੁਹਾਨੂੰ ਪਿੰਡ, ਕਿ ਪਿੱਛੇ ਮੇਰੇ ਪਿੰਡ 'ਚ ਕੀ ਹੈ, ਤੇ ਤੀਜਾ ਮੈਂ ਕਿਹਾ ਕੈਨੇਡਾ ਵਾਲੀ ਪੈਨਸ਼ਨ।
ਹੂੰ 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 ਹੂੰ
ਮੈਂ ਕਿਹਾ ਤੁਹਾਨੂੰ ਤਿੰਨ ਪੱਪਿਆਂ 'ਚ ਉਲਝੋ। ਉਸੇ ਤਰ੍ਹਾਂ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਹ ਹਮੇਸ਼ਾ ਭੱਤਿਆਂ ਔਰ ਤਨਖਾਹ ਦੇ ਹਿਸਾਬ 'ਚ, ਤੇ ਪੰਜਾਬ ਦੇ ਮੈਡੀਕਲ ਅਫਸਰ, ਪੰਜਾਬ ਦੇ ਸਰਕਾਰੀ ਡਾਕਟਰ ਹਰਿਆਣਾ ਨਾਲ ਜਦੋਂ ਮਿਲਾ ਕੇ ਦੇਖਦੇ ਨੇ ਤਾਂ ਕਾਫੀ ਫਰਕ ਮਿਲਦਾ ਉਹਨਾਂ ਨੂੰ।
ਜੀ, ਹੂੰ
ਹਰਿਆਣਾ 'ਚ ਇਹਨਾਂ ਦੇ ਮੁਕਾਬਲੇ ਤਨਖਾਹਾਂ ਭੱਤੇ ਵੱਧ ਨੇ। ਸੋ ਇਹ ਵੀ ਚੀਜ਼ ਉਹਨਾਂ ਨੂੰ ਫਿਰ ਨੌਕਰੀ ਛੱਡ ਕੇ ਪ੍ਰਾਈਵੇਟ ਕਰਨ। ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾਓ, ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪੰਜਾਬ ਦੇ ਜਿਹੜੇ ਹਸਪਤਾਲ ਨੇ ਜਿਹੜੇ ਜ਼ਿਲ੍ਹਾ ਪੱਧਰ ਦੇ ਹਸਪਤਾਲ ਨੇ, ਜੇ ਮੈਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂ ਤਾਂ 15 ਪੋਸਟਾਂ ਨੇ ਉੱਥੇ ਐਮਓ ਦੀਆਂ, ਮਤਲਬ ਮੈਡੀਕਲ ਅਫਸਰ ਦੀਆਂ।
ਹੂੰ ਜੀ। ਹੂੰ
ਤੇ ਤੁਸੀਂ ਮੰਨ ਸਕਦੇ ਹੋ 15 ਚੋਂ ਕਿੰਨੇ ਹੈਗੇ ਨੇ ਉੱਥੇ? 2 ਨੇ ਜੀ, 13 ਪੋਸਟਾਂ ਖਾਲੀ ਨੇ।
ਹੂੰ ਹੂੰ
ਅੱਗੇ ਆ ਜਾਓ, ਮੋਹਾਲੀ, ਮਤਲਬ ਹੌਟ ਜ਼ਿਲ੍ਹਾ ਇਹ ਇਸ ਟਾਈਮ ਮੋਹਾਲੀ ਹੈ ਨਾ, ਚੰਡੀਗੜ੍ਹ ਤੋਂ ਵੱਧ ਉੱਥੇ ਵਜਨ ਹੈ।
ਜੀ ਜੀ,
15 ਹੀ ਪੋਸਟਾਂ ਨੇ, 5 ਭਰੀਆਂ, 10 ਖਾਲੀ ਨੇ, 10 ਪੋਸਟਾਂ ਖਾਲੀ ਨੇ।
ਹੂੰ ਜੀ, ਹੂੰ
ਉਹ ਤੋਂ ਬਾਅਦ ਸਿਵਲ ਹਸਪਤਾਲ ਬਰਨਾਲਾ ਹੈ ਨਾ ਜੀ, 10 ਪੋਸਟਾਂ ਨੇ, 8 ਖਾਲੀ ਪਈਆਂ ਨੇ, ਦੋ ਭਰੀਆਂ ਨੇ ਸਿਰਫ, ਹੈ ਨਾ।
ਹੂੰ
ਇਸੇ ਤਰ੍ਹਾਂ ਜੀ ਕਪੂਰਥਲਾ 10 ਪੋਸਟਾਂ ਨੇ, ਇੱਕ ਭਰੀ ਹੋਈ ਹੈ ਸਿਰਫ, 9 ਖਾਲੀ ਪਈਆਂ ਨੇ ਕਪੂਰਥਲੇ 'ਚ।
ਹੂੰ ਹੂੰ
ਕੀ ਕਰਨਗੇ ਲੋਕ ਉੱਥੇ ਦਾ ਕੀ ਕਸੂਰ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਤੀਆਂ?
ਜੀ।
ਆ ਲਓ ਜੀ, ਅੱਗੇ ਆ ਜਾਓ, ਸਿਵਲ ਸਰਜਨ ਬਠਿੰਡਾ ਹੈ ਨਾ ਜੀ, ਇਸੇ ਤਰ੍ਹਾਂ ਹਸਪੀਟਲ ਬਠਿੰਡਾ ਹੈ ਨਾ, ਰਾਮਪੁਰਾ ਫੂਲ, ਕੋਟਕਪੂਰਾ ਹੈ ਤੇ ਮੰਡੀ ਗੋਬਿੰਦਗੜ੍ਹ ਹੈ, ਗੜ੍ਹਸ਼ੰਕਰ, 7-7 ਪੋਸਟਾਂ ਨੇ, 6-6 ਖਾਲੀ ਪਈਆਂ ਨੇ, ਇੱਕ ਇੱਕ ਹੈ ਮੈਡੀਕਲ ਅਫਸਰ।
ਹੂੰ ਹੂੰ ਜੀ।
ਤੇ ਹੁਣ ਦੱਸੋ, ਜਦੋਂ ਮਾਹਿਰ ਹੀ ਨਹੀਂ ਹੈਗੇ ਰੋਗਾਂ ਦੇ, ਤਾਂ ਲੋਕ ਵੀ ਰੋਗੀ ਹੋਣਗੇ ਤੇ ਸਿਹਤ ਵਿਭਾਗ ਵੀ ਰੋਗੀ ਹੈ।
ਹੂੰ ਹੂੰ
ਹੁਣ ਤਾਂ ਭਾਈ ਸਰਕਾਰ ਵੀ ਤੁਹਾਡੀ ਮਾਹਰ ਹੈ ਇਸ ਖੇਤਰ ਦੀ ਤੇ ਮੈਡੀਕਲ ਖੇਤਰ ਨਾਲ ਸੰਬੰਧਿਤ ਹੈ। ਨਹੀਂ ਤਾਂ ਪਹਿਲਾਂ ਐਂ ਹੁੰਦਾ ਸੀ ਕਿ ਜਿਹੜਾ ਪੜ੍ਹਿਆ ਲਿਖਿਆ ਨਹੀਂਗਾ ਉਹ ਮੈਡੀਕਲ ਵਿਭਾਗ ਵੀ ਚਲਾਈ ਜਾਂਦਾ ਸੀ। ਹੁਣ ਤਾਂ ਹੈ ਵੀ ਡਾਕਟਰੀ ਪੇਸ਼ੇ ਤੋਂ, ਉਹ ਜਾਣੂ ਵੀ ਨੇ, ਸਮਝਦੇ ਵੀ ਨੇ ਮੁਸ਼ਕਲਾਂ, ਤੇ ਉਹਦੇ ਬਾਵਜੂਦ ਜੇਕਰ ਤੁਹਾਡੇ ਤੋਂ 2.5 ਸਾਲਾਂ ਦੀ ਸਿਹਤ ਨਹੀਂ ਸੁਧਰ ਰਹੀ, ਇਹਦਾ ਮਤਲਬ ਤੁਹਾਡੀ ਮਨਸ਼ਾ ਨਹੀਂ ਹੈ।
ਹੂੰ ਹੂੰ ਜਿਹੜੀ ਦੀਪਕ ਜੀ ਤੁਸੀਂ ਉਹ ਗੱਲ ਕੀਤੀ ਨਾ ਵੀ ਜਿਹੜੇ ਮੈਡੀਕਲ ਅਫਸਰ ਹੈਗੇ ਵੀ ਨੇ, ਜਿਹੜਾ ਸਿਆਸੀ ਦਬਾਅ ਹੈ, ਉਹ ਜਦੋਂ ਮੈਡੀਕਲ ਅਫਸਰਾਂ ਤੋਂ ਦਵਾਈ ਦੇ ਟੀਕਿਆਂ ਦੀ ਥਾਂ ਸਿਆਸੀ ਟੀਕੇ ਲਗਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਫਿਰ ਉਹਦੇ ਸਿੱਟੇ ਇਹੀ ਹੋਣਗੇ।
ਇਹੀ ਹੋਣਗੇ, ਬਿਲਕੁਲ ਇਹੀ ਹੋਣਗੇ।
ਹੂੰ
ਤੁਸੀਂ ਇਹ ਦੇਖੋ ਕਿ ਉਹ ਖੋਲ੍ਹੇ ਹੋਏ ਨੇ ਆਮ ਆਦਮੀ ਕਲੀਨਿਕ, ਉੱਥੇ ਹਰੇਕ ਕਲੀਨਿਕ 'ਚ ਐਮਓ ਇੱਕ ਕਲੀਨਿਕ ਪਿੱਛੇ ਛੱਡਿਆ ਹੋਇਆ।
ਹੂੰ
ਹੁਣ 842 ਐਮਓ ਸਮਝ ਲਓ ਉੱਧਰ ਲਾਏ ਹੋਏ ਨੇ,
ਜੀ ਜੀ।
ਉਹ ਵੀ ਤਾਂ ਘੱਟ ਗਏ ਨਾ ਇੱਧਰ ਸਾਰੇ ਬਾਕੀ ਥਾਵਾਂ ਲਈ।
ਹੂੰ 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 ਜੀ।
ਸੋ ਇਸ ਹਵਾਲੇ ਨਾਲ ਵੀ ਮਤਲਬ ਖਾਸੀ ਪ੍ਰਕਿਰਿਆ ਕਿ ਅਸੀਂ ਉਸ ਨੂੰ ਸਿਸਟਮ ਨੂੰ ਬਣਾ ਹੀ ਨਹੀਂ ਪਾਏ। ਜਿਹੜੇ ਚੱਲਦੇ ਕੇਂਦਰ ਸੀ ਸਾਡੇ, ਮੁੱਢਲੇ ਸਿਹਤ ਕੇਂਦਰ ਸੀ, ਹੈਲਥ ਕੇਂਦਰ ਸੀ, ਜ਼ਿਲ੍ਹਾ ਹਸਪਤਾਲ ਸੀ, ਸ਼ਹਿਰੀ ਹਸਪਤਾਲ ਸੀ, ਅਸੀਂ ਉਹਨਾਂ ਦਾ ਭੱਠਾ ਬਿਠਾ ਰਹੇ ਹਾਂ ਤੇ ਮੁਹੱਲਾ ਕਲੀਨਿਕ ਤੇ ਆਪਣੀ ਫੋਟੋ ਲਾਉਣੀ ਹੈ, ਇਸ ਲਈ ਇਸ ਨੂੰ ਚਮਕਾ ਰਹੇ ਹਾਂ। ਉੱਥੇ ਇੱਕ ਨਵਾਂ ਘਪਲਾ ਸਾਹਮਣੇ ਆ ਜਾਂਦਾ ਕਿ ਮਰੀਜ਼ ਘੱਟ ਆਉਂਦੇ ਨੇ ਤੇ ਪਰਚੀਆਂ ਵੱਧ ਬਣਦੀਆਂ ਨੇ, ਕਿਉਂਕਿ ਪਰ ਪਰਚੀ ਦੇ ਹਿਸਾਬ ਨਾਲ ਡਾਕਟਰ ਤੇ ਨਰਸ ਦਾ ਕਮਿਸ਼ਨ ਆ, ਉਹ ਨਵਾਂ ਮਸਲਾ ਖੜਾ।
ਹੂੰ ਜੀ। ਦੀਪਕ ਜੀ, ਇੱਕ ਹੁਣੇ ਖਬਰ ਇਹ ਵੀ ਆ ਰਹੀ ਆ, ਅੱਜ ਇਹ ਅਪਡੇਟ ਆਉਣੀ ਸੀ ਨਾ ਕਿ ਵਿਨੇਸ਼ ਫੋਗਾਟ ਦੀ ਅਪੀਲ ਦਾ ਕੀ ਬਣਨਾ, ਪਰ ਜਿਹੜੀ ਉਹ Court of Arbitration for Sport ਆ, ਉਹਨਾਂ ਨੇ ਡਿਸੀਜਨ ਨੂੰ 16 ਅਗਸਤ ਤੱਕ ਟਾਲ ਦਿੱਤਾ, ਇੱਕ ਵਾਰ ਫੇਰ ਅੱਗੇ ਪਾ ਦਿੱਤਾ ਗਿਆ।
ਜੀ ਜੀ
16 ਅਗਸਤ ਨੂੰ ਹੁਣ 9:30 ਵਜੇ ਭਾਰਤੀ ਸਮੇਂ ਮੁਤਾਬਕ ਉਸ ਸੰਬੰਧੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਜਾਏਗੀ।
ਦੇਖੋ, ਇਹ ਦੂਜੀ ਵਾਰ ਉਸ ਨੂੰ ਟਾਲਿਆ ਗਿਆ। ਪਹਿਲਾਂ ਕਹਿ ਰਹੇ ਸੀਗੇ ਕਿ ਖੇਲ ਮੁੱਕਣ ਦੇ ਦੌਰਾਨ ਹੀ ਖਤਮ ਕਰ ਦਿਆ ਜਾਏਗਾ।
ਜੀ। ਹੂੰ
ਸੋ ਉਹ 11 ਤਰੀਕ ਸੀਗੀ, ਫਿਰ 13 ਤੇ ਲੈ ਗਏ ਉਹਨੂੰ, ਹੈ ਨਾ। ਸੋ ਹੁਣ 13 ਤੋਂ ਵੀ ਅੱਗੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਨੂੰ 16 ਤੇ ਲੈ ਗਏ ਨੇ। ਸੋ ਵਾਰ-ਵਾਰ ਲਟਕਾਇਆ ਜਾ ਰਿਹਾ, ਜਦੋਂ ਕਿ ਇੰਨਾ ਪੇਚੀਦਾ ਮਸਲਾ ਹੈ ਨਹੀਂ ਗਾ ਇਹ।
ਜੀ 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 ਤੁਸੀਂ ਕੱਲ੍ਹ ਸਾਰੀ ਡਿਟੇਲ ਸਾਂਝੀ ਕੀਤੀ ਸੀ।
ਸਿੱਧਾ
ਜੀ ਜੀ।
ਸਪਸ਼ਟ ਦਿਖਦਾ, ਪਰ ਠੀਕ ਹੈ, ਮਤਲਬ ਹੁਣ ਅਗਲਿਆਂ ਦੇ ਅਧਿਕਾਰ ਖੇਤਰ 'ਚ ਤੇ ਅਗਲਿਆਂ ਦੀ ਮਰਜ਼ੀ ਤੇ ਨਿਰਭਰ ਹੈ।
ਹੂੰ
ਸੋ ਇਹ ਜਾਣਬੁੱਝ ਕੇ ਇੱਕ ਬੱਚੀ ਦੇ ਨਾਲ ਧੱਕਾ ਵੀ ਹੈ ਤੇ ਇੱਧਰ ਭਾਰਤ ਵਾਲੀ ਟੀਮ ਦੇ ਹਵਾਲੇ ਨਾਲ ਵੀ ਕਾਫੀ ਕੋਈ ਜਾਂਚ ਦਾ ਵਿਸ਼ਾ ਹੈਗਾ ਜੀ।
ਜੀ ਜੀ। ਦੀਪਕ ਜੀ, ਇਹ ਦੱਸਿਓ, ਪੰਜਾਬ ਦੇ ਮੁੱਖ ਮੰਤਰੀ ਨੇ ਜਲੰਧਰ 'ਚ ਜਿਹੜੀ ਕੋਠੀ ਕਰ ਰਹੀ ਸੀ ਕਿਰਾਏ 'ਤੇ, ਉਹ ਖਾਲੀ ਕਰ ਦਿੱਤੀ ਹੈ, ਪਰ ਹੁਣ ਅੱਗੇ ਕਿੱਥੇ ਸ਼ਿਫਟ ਕਰ ਰਹੇ ਨੇ?
ਨਹੀਂ, ਉਹ ਤਬਾਦਲਾ ਹੋ ਗਿਆ ਜੀ ਉਹਨਾਂ ਦਾ।
ਅੱਛਾ।
ਛੋਟੀ ਕੋਠੀ ਸੀ ਨਾ ਇਹ, 7 ਕਨਾਲ ਦੀ ਸੀ ਇਹ ਸਿਰਫ।
ਹੂੰ
ਸੋ ਹੁਣ 5 ਏਕੜ ਦੀ ਕੋਠੀ 'ਚ ਤਬਾਦਲਾ ਹੋ ਗਿਆ ਜੀ।
ਹੂੰ
ਵੈਸੇ ਮੁੱਖ ਮੰਤਰੀ ਸਾਹਿਬ ਨੂੰ ਨਾ ਸਾਡੇ ਨੂੰ ਕੋਠੀਆਂ ਦਾ ਸ਼ੌਂਕ ਬਹੁਤ ਹੈ।
ਹੂੰ
ਚੰਡੀਗੜ੍ਹ 'ਚ ਉਹਨਾਂ ਦੇ ਨਾਂ ਤੇ 4 ਤੋਂ 5 ਕੋਠੀਆਂ ਬੋਲਦੀਆਂ।
ਹੂੰ ਹੂੰ
ਤੇ ਇਹ ਉਹ ਮੁੱਖ ਮੰਤਰੀ ਨੇ ਜਿਹੜੇ ਕਹਿੰਦੇ ਹੁੰਦੇ ਸੀ ਕਿ ਕੈਪਟਨ ਫਾਰਮ ਹਾਊਸ ਚੋਂ ਬਾਹਰ ਨਹੀਂ ਨਿਕਲਦਾ। ਤੇ ਮੁੱਖ ਮੰਤਰੀ ਸਾਹਿਬ ਕੈਬਨਿਟ ਦੀ ਬੈਠਕ ਵੀ ਹੁਣ ਸਰਕਾਰੀ ਰਿਹਾਇਸ਼ 'ਚ ਕਰਦੇ ਨੇ, ਆਪ ਸੈਕਟਰੀਏਟ ਦੀਆਂ ਪੌੜੀਆਂ ਵੀ ਨਹੀਂ ਚੜ੍ਹਦੇ।
ਜੀ। ਹੂੰ
ਇਹ ਆਪਣੇ ਆਪ ਸਵਾਲ ਹੈ। ਕੱਲ੍ਹ ਨੂੰ ਸਵੇਰ ਨੂੰ ਬੈਠਕ ਹੈ ਕੈਬਨਿਟ ਦੀ, ਮੁੱਖ ਮੰਤਰੀ ਸਾਹਿਬ ਦੇ ਘਰੇ ਹੋਏਗੀ।
ਹੂੰ
ਚੰਡੀਗੜ੍ਹ ਤੋਂ ਜਲੰਧਰ ਕਿੰਨੀ ਕੁ ਦੂਰ ਹੈ ਜਨਾਬ?
ਜੀ।
ਤੇ ਉਹ ਵੀ ਮੁੱਖ ਮੰਤਰੀ ਲਈ ਕਿੰਨਾ ਕੁ ਦੂਰ ਹੈ? ਤੇ ਉਹ ਵੀ ਜੇ ਮੁੱਖ ਮੰਤਰੀ ਨੇ ਹੈਲੀਕਾਪਟਰ 'ਤੇ ਜਾਣਾ ਹੋਵੇ ਫਿਰ ਕਿੰਨਾ ਕੁ ਦੂਰ ਹੈ?
ਹੂੰ
ਤੇ ਪਰ ਤਾਂ ਵੀ ਉੱਥੇ ਕਿਰਾਏ ਤੇ ਕੋਠੀ ਲਈ।
ਜੀ।
ਚੰਡੀਗੜ੍ਹ ਦੇ ਵਿੱਚ ਇੱਕ ਕੋਠੀ ਮੁੱਖ ਮੰਤਰੀ ਸਾਹਿਬ ਕੋਲ ਸਰਕਾਰੀ ਅਲਾਟ ਹੋਈ ਹੋਈ ਹੈ।
ਹੂੰ
ਤੇ ਪੰਜਾਬ ਦੀ ਵਿਧਾਨ ਸਭਾ ਤੋਂ ਲੈ ਕੇ ਰਾਜਨੀਤਿਕ ਰੈਲੀਆਂ ਤੱਕ ਇਹ ਮੁੱਦਾ ਗੂੰਜਿਆ ਕਿ ਇਹ ਤੋਂ ਬਿਨਾਂ 4 ਕੋਠੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਹੋਰ ਬੋਲਦੀਆਂ, ਇਹਨਾਂ ਦੇ ਨਾਂ ਤੇ ਲਈਆਂ ਗਈਆਂ।
ਹੂੰ ਹੂੰ
ਇਹਨਾਂ 'ਚ ਇੱਕ 'ਚ ਇਹਨਾਂ ਦਾ ਅਮਲਾ ਫੱਲਾ ਰਹਿੰਦਾ, ਇੱਕ 'ਚ ਇਹਨਾਂ ਦੇ ਨਾਂ ਦੇ ਉੱਤੇ ਰਾਘਵ ਚੱਢਾ ਰਹਿੰਦਾ, ਇੱਕ ਦੇ ਵਿੱਚ ਦਿੱਲੀ ਵਾਲੇ ਮਹਿਮਾਨ ਆ ਕੇ ਰਹਿੰਦੇ ਨੇ ਤੇ ਇੱਕ ਦੇ ਵਿੱਚੋਂ ਮੀਡੀਆ ਨੂੰ ਕੰਟਰੋਲ ਕਰਨ ਦਾ ਅਦਾਰਾ ਚੱਲਦਾ।
ਹੂੰ
ਇਹ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਨੇ ਕਹਿੰਦੇ ਕੋਠੀਆਂ। ਉਹ ਤੋਂ ਬਾਅਦ ਸੰਗਰੂਰ 'ਚ ਵੀ ਕੋਠੀ ਕਿਰਾਏ ਤੇ ਲਈ ਹੋਈ ਹੈ।
ਜੀ।
ਉਹ ਤੋਂ ਬਾਅਦ ਜਲੰਧਰ 'ਚ ਜਾ ਕੇ ਕੋਠੀ ਕਿਰਾਏ ਤੇ ਲੈ ਲਈ। ਆ 300 ਤੇ 301 ਨੰਬਰ ਸੀਗਾ ਰਾਇਲ ਅਸਟੇਟ, ਪੁਰਾਣਾ ਫਗਵਾੜਾ ਰੋਡ ਦੇ ਉੱਤੇ, ਮਤਲਬ ਜਲੰਧਰ ਛਾਉਣੀ ਦੇ ਵਿੱਚ, ਉੱਥੇ ਕਿਰਾਏ ਤੇ ਲਈ ਜੂਨ ਦੇ ਵਿੱਚ, ਤੇ ਮਸਾਂ 2 ਕੁ ਮਹੀਨੇ ਹੀ ਰਹੇ ਨੇ, ਕਿਆ ਹੁਣ ਆ ਕੇ ਬਦਲ ਵੀ ਲਈ।
ਹੂੰ
ਸੋ ਪਹਿਲਾਂ ਇਹ ਮੁੱਦਾ ਬਣ ਰਿਹਾ ਸੀਗਾ ਕਿ ਜੀ ਮੁੱਖ ਮੰਤਰੀ ਸਾਹਿਬ ਜਿਮਨੀ ਚੋਣਾਂ ਤੋਂ ਬਾਅਦ ਜਲੰਧਰ ਛੱਡ ਕੇ ਚਲੇ ਜਾਣਗੇ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਜਲੰਧਰ 'ਚ ਰਹੂੰਗਾ, ਹਫ਼ਤੇ 'ਚ 2 ਦਿਨ ਇੱਥੇ ਦੇ ਲੋਕਾਂ ਦੀ ਗੱਲ ਸੁਣਿਆ ਕਰੂੰਗਾ। ਮਤਲਬ 2 ਦਿਨ ਫਿਰ ਉੱਥੋਂ ਗੱਡੀ ਚੱਕ ਕੇ ਆਉਣ 'ਚ ਕੀ ਔਖਾ? ਹੁਣ ਤਾਂ ਤੁਸੀਂ ਗੱਡੀ ਚੱਕ ਕੇ ਜਾਓਗੇ,
ਹੂੰ ਜੀ।
ਜੇ ਇੱਕ ਦਿਨ ਆਉਣਾ 2 ਦਿਨ ਆ ਜਾਓ। ਇਹ ਬੋਝ ਕਿਹਦੇ ਸਿਰ ਤੇ? ਪਹਿਲਾਂ ਉਹ ਕੋਠੀ ਤਿਆਰ ਹੋਣ ਨੂੰ ਮਹੀਨਾ ਲੱਗਿਆ, ਉਹਦੀ ਲਿਪਾ ਪੋਚੀ, ਉਹਦੇ ਵਿੱਚ ਅਮਲਾ ਫਾਲਾ, ਰਹਿਣ ਖੈਣ ਖਾਣ ਪੀਣ, ਜੇ ਵੋ, ਪਰਦੇ ਝੰਡੇ, ਸਾਰਾ ਕੁਝ।
ਹੂੰ
ਤੇ ਹੁਣ ਥੋੜਾ 2 ਮਹੀਨੇ ਬਾਅਦ ਉਹ ਕੋਠੀ ਤੋਂ ਮਨ ਭਰ ਗਿਆ। ਹੁਣ 4 ਤੋਂ 5 ਏਕੜ ਵਾਲੀ, ਇਹ 5 ਏਕੜ ਤੋਂ ਵੱਡੀ ਕੋਠੀ ਹੈ ਜੀ, 4 ਤੋਂ 5 ਏਕੜ ਦੇ ਵਿੱਚ ਕੋਠੀ ਹੈ।
ਹੂੰ ਹੂੰ
ਅਸਲ 'ਚ ਕੀ ਆ ਕਿ ਜਲੰਧਰ ਦੇ ਵਿੱਚ ਜਿਹੜੇ ਕਮਿਸ਼ਨਰ ਸੀਗੇ, ਡਿਵੀਜ਼ਨਲ ਕਮਿਸ਼ਨਰ, ਉਹਨਾਂ ਦਾ ਤਬਾਦਲਾ ਹੋ ਗਿਆ।
ਜੀ। ਹੂੰ ਹੂੰ
ਹੁਣ ਇਹ ਪਤਾ ਨਹੀਂ ਹੋ ਗਿਆ ਕਿ ਕਰਤਾ, ਚਲੋ ਉਹ ਵੱਖਰੀ ਗੱਲ ਆ।
ਹੂੰ
ਉਹ ਆਲੀਸ਼ਾਨ ਕੋਠੀ 'ਚ ਰਹਿੰਦੇ ਸੀ, ਉਹ ਕੋਠੀ ਉਹਨਾਂ ਕੋਲ ਸੀ। ਸੋ ਉਹਨਾਂ ਦੇ ਤਬਾਦਲੇ ਤੋਂ ਬਾਅਦ ਬਕਾਇਦਾ ਤੌਰ ਤੇ ਕਮਿਸ਼ਨਰ ਗੁਰਪ੍ਰੀਤ ਸਪਰਾ ਹੋਰਾਂ ਦੇ ਤਬਾਦਲੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਨੂੰ ਉਸ ਕੋਠੀ 'ਚ ਲੈ ਜਾਓ।
ਜੀ।
ਤੇ ਹੁਣ ਸਾਰੀ ਤਿਆਰੀ ਉਹਦੀ ਹੋ ਰਹੀ ਹੈ ਜਨਾਬ।
ਸੋ ਆਪਾਂ ਇਕੱਲੇ ਖਰਚਿਆਂ ਦੇ ਹਿਸਾਬ ਨਾਲ, ਬੋਝ ਦੇ ਹਿਸਾਬ ਨਾਲ ਗੱਲ ਕਰ ਰਹੇ ਸੀਗੇ।
ਜੀ।
ਸੋ ਹੁਣ ਇਹ ਬੋਝ ਕਿਹਦੇ ਤੇ ਪੈਣਾ ਹੈ ਨਾ? ਜਾਂ ਤਾਂ ਫਿਰ ਮੁੱਖ ਮੰਤਰੀ ਸਾਹਿਬ ਆਪਣੇ ਪੱਲਿਓਂ ਉਤਾਰਦੇ ਹੋਣਗੇ, ਦੱਸ ਦੇਣ ਫਿਰ।
ਹੂੰ।
ਹੈਂ, ਉਹ ਜਾਣਕਾਰੀ ਦੇਣ ਤੋਂ ਬਚਦੇ ਨੇ ਸਾਰੀਆਂ ਤਰ੍ਹਾਂ। ਜੇ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਤਾਂ ਵੀ ਗਲਤ ਹੈ, ਜੇ ਕਿਸੇ ਨੂੰ ਸੇਵਾ ਲਾਈ ਹੈ ਤਾਂ ਵੀ ਗਲਤ ਹੈ ਬਾਈ।
ਜੀ।
ਪਰ ਇਹ ਬਿਲਕੁਲ ਹੈ ਜੀ, ਮੁੱਖ ਮੰਤਰੀ ਸਾਹਿਬ ਜਲੰਧਰ ਦੇ ਵਿੱਚ ਹੀ ਨਵੀਂ ਕੋਠੀ ਤਬਦੀਲ ਹੋ ਰਹੇ ਨੇ। ਹੁਣ ਉਹ 7 ਕਨਾਲ ਵਾਲੀ ਕੋਠੀ ਛੋਟੀ ਲੱਗਣ ਲੱਗ ਪਈ ਤੇ ਹੁਣ ਉਹ 4 ਤੋਂ 5 ਏਕੜ ਵਾਲੀ ਕੋਠੀ ਦੇ ਵਿੱਚ ਤਬਦੀਲ ਹੋ ਗਏ, ਜਿਹੜੀ ਮਤਲਬ ਪੁਰਾਣੀ ਬਾਰਾਦਰੀ ਦੇ ਵਿੱਚ ਜਲੰਧਰ 'ਚ ਬਣੀ ਹੋਈ ਹੈ।
ਜੀ।